ਹਾਏ ਹਾਏ, ਅੱਜ ਤਾਂ ਕੰਮ ਕਰਕੇ ਥੱਕ ਗਈ, ਮਾੜੀ ਧੁੱਪ ਸੇਕ ਲੈਣੀ। ਮੈਂ ਸੋਚ ਰਹੀ ਸੀਗੀ ਅੱਜ ਮੈਂ ਪੇਕੇ ਜਾਣ ਦੀ। ਚਲੋ ਪੁੱਛਦੀ ਹਾਂ ਮੈਂ ਇੱਕ ਵਾਰੀ। ਜੀ ਸੁਣਦੇ ਹੋ ਤੁਸੀਂ? ਜੀ ਸੁਣ ਰਹੇ ਹੋ?
ਹੋ।
ਜੀ ਆਇਓ।
ਆਏ ਹਾਏ।
ਜੀ ਮੇਰੀ ਗੱਲ ਸੁਣੋ, ਮੈਂ ਐਵੇਂ ਕਹਿ ਰਹੀ ਸੀ ਮੈਂ ਪੇਕੇ ਜਾਣ ਦੀ।
ਹੂੰ। ਕੀ ਕਰੇਂਗੀ ਪੇਕੇ ਤੂੰ?
ਮੈਂ ਮਿਲ ਆਂਦੀ, ਮੈਨੂੰ ਬਹੁਤ ਟਾਈਮ ਹੋ ਗਿਆ ਗਈ ਨਹੀਂ ਮੈਂ।
ਕਿਤੇ ਨਹੀਂ ਜਾਣਾ। ਇੱਕ ਤਾਂ ਮੇਰਾ ਸਾਲਾ ਸੀਰੀ ਆਇਆ ਹਜੇ ਤੱਕ।
ਅੱਛਾ।
ਕੁਛ ਚਿਕਨ ਗੁਨੀਆ ਹੋ ਰਿਹਾ ਮੈਨੂੰ।
ਜੀ ਤੁਸੀਂ ਮੰਨ ਜਾਓ, ਐਵੇਂ ਨਾ ਕਰੋ ਤੁਸੀਂ, ਮੈਨੂੰ ਜਾਣ ਦਿਓ।
ਨਾ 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 ਨਾ, ਮੇਰੀ ਗੱਲ ਸੁਣ, ਕਿਤੇ ਨਹੀਂ ਜਾਣਾ।
ਹਾਂਜੀ।
ਮੈਂ ਜਾਣਾ ਖੇਤ, ਰੋਟੀ ਲੈ ਕੇ ਆ ਜੀ।
ਅੱਛਾ।
ਠੀਕ ਹੈ?
ਠੀਕ ਹੈ ਜੀ, ਆ
ਹਾਂ, ਹੋਰ।
ਠੀਕ ਹੈ ਜੀ, ਬਸ ਮਿੰਨਤ ਵਾਲੀ ਗੱਲ ਹੈ, ਮੈਨੂੰ ਭੇਜ ਦਿਓ ਤੁਸੀਂ।
ਨਹੀਂ ਜਾਣਾ ਜਦੋਂ ਮੈਂ ਕਹਿਤਾ।
ਠੀਕ ਹੈ।
ਮੇਰੀ ਗੱਲ ਸੁਣ, ਇੱਕ ਤਾਂ ਸੀਰੀ ਨਹੀਂ ਆਇਆ, ਉੱਤੋਂ ਮੇਰਾ ਦਿਮਾਗ ਖਰਾਬ ਕਰ ਰੱਖਿਆ ਉਹਨੇ ਤੋ।
ਅੱਛਾ।
ਤੂੰ
ਚੱਲ ਠੀਕ ਹੈ, ਤੁਸੀਂ ਖੇਤ ਲਾ ਜਾਓ, ਮੈਂ ਤਾਂ ਕੰਮ ਹੀ ਕਰ ਲੈਂਦੀ ਘਰ ਦਾ।
ਕਰ ਲੈ ਜਾ। ਮੇਰੇ ਸਾਲੇ ਦਾ ਕੱਲੇ ਕੱਲੇ ਨੇ ਤਫਾਰ ਰੱਖਿਆ।
ਪਤਾ ਨਹੀਂ ਕੀ ਕਰਦਾ ਹੋਊਗਾ। ਚਾਚਾ ਊ, ਚਾਚਾ ਊ, ਮੈਨੂੰ ਲੱਗਦਾ ਸਾਲਾ ਦਾਰੂ ਕੱਢਣ ਲੱਗ ਰਿਹਾ ਭਾਂਦਾ ਯਾਰ। ਫਿਰ ਰਾਤ ਨੂੰ ਸਾਥੋਂ ਨਹੀਂ ਉੱਠਿਆ ਜਾਂਦਾ ਤੜਕੀ ਨੂੰ। ਹੁਣ ਉਹ ਉੱਠਦਾ ਨਹੀਂ, ਬੋਲ ਨਹੀਂ ਸੁਣਦਾ ਉਹਨੂੰ। ਚਾਚਾ ਊ, ਚਾਚਾ ਊ,
ਆਇਆ ਮੇਰਾ ਹਾ ਦੇਖਾ ਨਾ, ਹੋ ਗਿਆ ਤੇਰਾ ਟਾਈਮ ਹੈ। ਮੇਰੇ ਸਾਲੇ ਕੀ ਤੇਰੇ ਅੱਗ ਲੱਗ ਰਹੀ ਹੈ ਓਏ?
ਉਹ ਚਾਚਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਗਿਆ ਮੇਰਾ ਸਾਲਾ ਇੱਕ ਵਾਰ ਇੱਕ ਵਾਰ ਸਤਿ ਸ੍ਰੀ ਅਕਾਲ ਤਾਂ ਠੀਕ ਹੈ ਨਾ, ਤੈਨੂੰ ਐ ਨਹੀਂ ਪਤਾ ਵੀ ਚਾਚੇ ਦੇ ਸਿਰ ਤੇ ਸਾਰਾ ਕੰਮ ਹੈ।
ਉਹ ਚਾਚਾ, ਵਿਆਹ ਵਗ ਗਿਆ ਦੀ।
ਵਿਆਹ ਵਗ ਗਿਆ ਸੀ।
ਹੁਣ ਵਿਆਹ ਸ਼ਾਦੀ ਦੇ ਕੰਮ ਲੱਗ ਹੋਏ ਜਾਂਦਾ।
ਮੰਨਿਆ ਵਿਆਹ ਸ਼ਾਦੀ 'ਚ ਕੰਮ ਹੋ ਜਾਂਦਾ ਹੈ।
ਉਹ ਚਾਚਾ, ਕੰਮ ਹੋਏ ਜਾਂਦਾ
ਦੋ ਤਿੰਨ ਦਿਨ ਕੌਣ ਰਹਿੰਦਾ ਹੈ ਉੱਥੇ? ਮੇਰਾ ਵੀ ਐ ਦੱਸਾਂ।
ਉਹ ਅੱਗੇ ਤੋਂ ਨਹੀਂ ਜਾਂਦਾ ਚਾਚਾ।
ਚੱਲ ਅੱਗੇ ਮੇਰਾ ਸਾਲਾ ਬਾਵਲਾ।
ਵਿਆਹ ਸ਼ਾਦੀ ਹੁਣ
ਮੇਰੇ ਮਗਰ ਕੀ ਕਰਦਾ ਨਾ ਓਏ ਤੂੰ? ਕੰਮ ਕਰਨ ਜਿਹੜੇ ਕਰਨ ਕਰਨ ਵਾਲੇ ਪਏ ਨੇ।
ਔਰ ਔਰ ਰੋਟੀ ਖਾਣੀ ਹੈ ਚਾਚਾ।
ਰੋਟੀ ਖਾਣੀ ਹੈ ਹੋਰ ਨਾਲੇ। ਤੇਰੀ ਚਾਚੀ ਰੋਟੀ ਖੇਤ ਚ ਲੈ ਕੇ ਆ ਜਾਊਗੀ, ਉੱਥੇ ਹੀ ਖਾ ਲਾਂਗੇ। ਤੂੰ ਕੰਮ ਕਰ ਲੈ ਜਿਹੜੇ ਕਰਨ ਵਾਲੇ ਪਏ ਨੇ, ਫਿਰ ਖੇਤ ਚੱਲਾਂਗੇ। ਖਸਮਾ ਮੰਨ ਲੈ ਤੂੰ ਮੈਂ- ਮੈਂ- ਮੇਰੀ ਗੱਲ। ਲੈ ਲੈ ਮੇਰੇ ਸਾਲੇ ਸਾਲੇ ਟੱਬਰ ਨੇ ਯਾਰ।
ਮੇਰਾ ਸਾਲਾ ਜਟਵੈੜ ਬੜਾ ਤੰਗ ਕਰਦਾ ਹੈ। ਚੱਲ ਕੋਈ ਗੱਲ ਨਹੀਂ, ਕੰਮ ਤਾਂ ਉਸੇ ਨੂੰ ਕਰਨਾ ਪਊਗਾ, ਜੋ ਮਰਜ਼ੀ ਕਰ ਲੇ। ਕੋਈ ਨਾ ਕੋਈ ਨਾ ਕਰਾਂਗੇ ਹਿਸਾਬ ਚ ਜਟਵੈੜ ਨੂੰ।
ਕਰ ਲੈ ਕਰ ਲੈ ਕੰਮ ਜਿਹੜੇ ਕਰਨ ਵਾਲੇ ਪਏ ਨੇ, ਲੱਛਣ ਜੇ ਨਾ ਲਾ। ਆ ਸਾਲਾ ਬਾਵਲਾ ਕਿਤੇ ਹੀ ਤੁਹਾਡੇ ਨਾਲ ਸ- ਬਈ ਇਹ ਵਧੀਆ ਨੇ ਜਿਹੜੇ ਬਿਹਾਰ ਤੋਂ ਆ ਕੇ ਉਰੇ ਆਪਦੀ ਵਧੀਆ ਕਮਾਈ ਕਰ ਲੈਂਦੇ ਨੇ।
ਅੱਛਾ ਚਾਚੀ ਲਈ ਵੀ ਬੈਠ ਕੇ ਖਾ ਜਾਣਾ ਗਰਮ ਗਰਮ।
ਹੂੰ ਮੇਰੇ ਸਾਲੇ ਦੇ ਲੱਠ ਮਾਰੂ ਮੈਂ, ਬੰਦਾ ਬਣ ਜਾ ਬੰਦਾ, ਲੱਛਣ ਜੇ ਛੱਡ ਦੇ ਇਹ।
ਉਹ ਗਰਮ ਗਰਮ ਵਧੀਆ ਲੱਗਦੀਆਂ ਨੇ, ਚੰਗਾ ਘਿਓ ਪਾ ਕੇ ਦਿਓ।
ਗਰਮ ਗਰਮ ਹੁਣ ਖਵਾ ਦੂੰ ਤੈਨੂੰ ਪੱਕੀਆਂ, ਤੈਨੂੰ ਹੁਣ ਨਾ ਖਵਾ ਦੂੰ ਮੈਂ ਡਾਲਡਾ।
ਚਲ ਆ ਜਾ ਫਿਰ, ਤੂੰ ਨਹੀਂ ਮੰਨਦਾ ਹੈਗਾ ਜੱਟ ਬੈੜ।
ਦੇਖ ਲੈ ਮੇਰੇ ਸਾਲਿਆ, ਆਲੇ ਦੁਆਲੇ ਸਾਰਿਆਂ ਨੇ ਕਣਕਾਂ ਬੀਜਤੀਆਂ, ਇੱਕ ਆਪਾਂ ਨੇ ਤੇਰੇ ਵਿਆਹ ਨੇ ਪਛਾੜੀ ਲਿਆਤੀ।
ਉਹ ਚਾਚਾ ਤੂੰ ਮੈਨੂੰ ਆਏ ਨਾ ਬੋਲਿਆ ਕਰ, ਆਪਣਾ ਇੰਨਾ ਪਿਆਰ ਹੈ, ਆਪਾਂ ਸਾਰੀ ਕਣਕ ਬੀਜ ਦਾਂਗੇ।
ਪਿੱਛੋਂ ਤਾਂ ਲੱਗ ਰਹੇ ਨੇ, ਕਿਹੜੇ ਲੱਗ ਰਹੇ ਨੇ ਉਹ?
ਉਹ ਆਪਣੇ ਵਾਲੀ ਨੇ ਚਾਚਾ,
ਇਹਨੂੰ ਪੁੱਛ ਲੈ ਜੇ ਆਪਣਾ ਨਾਲ ਕਿੱਲਾ ਬੀਜ ਦੂਗਾ।
ਬੀਜ ਦੇਣਗੇ, ਪੁੱਛ ਲੋ।
ਚੱਲ ਆ ਜਾ ਫਿਰ ਪੁੱਛ ਲੈ।
ਟਰੈਕਟਰ ਤਾਂ ਮੈਂ ਚਲਾਉਂ ਚਾਚਾ।
ਤੈਨੂੰ ਹੁਣ ਫੜਾ ਦੂੰ ਮੈਂ ਜਹਾਜ਼ ਦੀ ਵਾਰੀ,
ਉਹ ਚਲਾ ਲੈਣ ਦੇ ਯਾਰਾ, ਉਹ ਚਾਚਾ ਚਲਾ ਲੈਣ ਦੇ।
ਤੂੰ ਨਿਚਲਾ ਬਹਿ ਜਾ, ਤੈਨੂੰ ਹੁਣ ਫੜਾ ਦੂੰ ਮੈਂ ਜਹਾਜ਼ ਦੀ ਵਾਰੀ।
ਤੂੰ ਆਪ ਬੀਜੀਏ ਜੇ ਵਧੀਆ ਨਿਕਲਦੀ ਆ ਫਸਲ। ਇਹੀ ਤਾਂ ਜੱਟ ਬਾਹਰ ਤੁਹਾਨੂੰ ਪਤਾ ਨਹੀਂ ਹੈਗਾ।
ਔਰ ਮੈਨੂੰ ਕਾਹਨੂੰ ਪਤਾ, ਤੈਨੂੰ ਹੀ ਪਤਾ, ਤੂੰ ਤਾਂ ਮੇਰੇ ਸਾਲੇ ਨਾ ਤਾਂ ਹੀ ਬਈ ਬਈ ਇਹ ਸਭ ਤੋਂ ਅੱਗੇ ਨੇ, ਉਹ ਸਾਲਾ ਇੱਕ ਨੰਬਰ ਦਾ ਕੰਮ ਕਰਦੇ ਨੇ।
ਆ ਤੁਸੀਂ ਕੀ ਕਰਦੇ ਹੋ? ਉਹ ਚਾਚਾ ਖੇਤੀ ਸੀ ਕਰਦੇ ਹੋ, ਤੁਸੀਂ ਕੀ ਕਰਦੇ ਹੋ? ਘਰੇ ਮੰਜੇ ਤੋੜੀ ਜਾਂਦੇ ਹੋ ਵਿਹਲੇ, ਕੋਈ ਕੰਮ ਕਰਦੇ ਹੋ? ਸਾਰਾ ਸਾਨੂੰ ਕਰਨਾ ਪੈਂਦਾ।
ਕਬੀਲਦਾਰੀ ਤੇਰਾ ਬਾਪ ਸਾਂਭਦਾ ਹੈ?
ਕਿਤੇ ਟੋਕਰੀ ਕੱਖਾਂ ਦੀ ਨਹੀਂ ਪਾਈ ਹੈਗੀ ਤੁਸੀਂ ਨੇ ਮੈਥੋਂ ਬਿਨਾਂ।
ਆ ਸਾਲਾ ਬਾਵਲਾ
ਹਾਂ ਨਾ ਸਾਲਾ ਜਟਵੈੜ ਹੋਰੇ ਗੱਲਾਂ ਮਾਰੀ ਜਾਊਗਾ।
ਆ ਖੜਾ। ਕੋਈ ਨਾ ਤੂੰ ਚੁੱਪ ਕਰ ਜਾ।
ਪੁੱਠੇ ਹੁੰਦੇ ਨੇ। ਹਾਂ
ਹੋਰ ਕੀ ਹਾਲ ਹੈ ਸਰਜਮਾਨ?
ਠੀਕ ਹੈ ਭਾਈ, ਠੀਕ ਹੈ ਠੀਕ ਹੈ।
ਹੈ ਬੜੇ ਦਿਨਾਂ ਬਾਅਦ ਦੇਖਿਆ।
ਮਾੜੋ ਤੇ ਫਿਰ ਕੰਮ ਧੰਦਿਆਂ ਮੈਂ ਫਿਰ ਨਹੀਂ ਫਿਰਦੇ ਨਾ ਤੁਰੇ ਹੈਂ
ਉਹ ਤਾਂ ਹੈ ਆਪਣੇ ਵਾਲੀ ਕਣਕ ਜੀ ਬਿਜਵਾ ਦਿੰਦਾ
ਬਈ, ਟਾਈਮ ਤੋਂ ਨਹੀਂ ਹੈਗਾ, ਟਾਈਮ ਕੱਢਣਾ ਨੂੰ ਪੜੇਗਾ ਹੈਂ।
ਟਾਈਮ ਨੂੰ, ਮਰਜ਼ੀ ਹੈ ਤੇਰੀ, ਦੇਖ ਲੈ।
ਕੋਈ ਗੱਲ ਨਹੀਂ, ਪੰਜ ਦੋ ਦਿਨਾਂ ਮੈਂ ਕੱਢ ਦੇ ਪੈਸੇ ਪੂਸੇ, ਛੇਤੀ ਦੇ ਦਿਆ ਕਰੂੰ।
ਉਹ ਨਾ ਚਾਚਾ, ਮੈਂ ਤੁਹਾਡੇ ਕੰਮ ਆ ਜੂਗਾ।
ਅੱਛਾ,
ਹਾਂ ਹਾਂ, ਤੁਸੀਂ ਟਾਈਮ ਕੱਢੋ ਜ਼ਰੂਰ।
ਯਾਰ ਪੈਸੇ ਪੂਸੇ ਤਾਂ ਮੈਂ ਅੱਗੇ ਪਿੱਛੇ ਦਿਓ ਨਾ ਮੈਂ।
ਨਾ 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 ਚਾਚਾ, ਚਾਚਾ ਤੇਰੇ ਹੀ ਤੇਰਾ ਕੰਮ ਯਾਰ, ਅਸੀਂ ਤਾਂ
ਕਦੇ ਆਪਣੀ ਪੈਸੇ ਕੀ ਊਚ ਨੀਚ ਹੋਈ
ਕੋਈ
ਵੇਲੇ ਕੁ ਵੇਲੇ ਜਿਵੇਂ
ਹੈ
ਗੱਲ ਨਹੀਂ, ਕੋਈ ਗੱਲ ਨਹੀਂ, ਬੀਜਦਾ ਨਹੀਂ ਉਦੋਂ ਨਹੀਂ ਜਵਾਬ ਦਿੰਦੇ ਯਾਰ।
ਲੋੜ ਪੈਂਦੀ ਹੈ, ਉਹ ਲੋੜ ਪੈਂਦੀ ਰਹਿੰਦੀ ਹੈ ਚਾਚਾ।
ਕੋਈ ਗੱਲ ਨਹੀਂ, ਕੋਈ
ਮੇਰਾ ਸਾਲਾ ਜਟਪੈੜ ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦਾ,
ਤੁਮ ਤਾਂ ਅਮਲੀ ਵਾਲਾ ਕੰਮ ਕਰੋ ਯਾਰ।
ਉਹ ਦਾਰੂ ਪੀਂਦਾ ਜ਼ਿਆਦਾ।
ਤਾਂ ਬੁੱਕੀ ਕਾਰਡ ਲਾ ਲਾ, ਉਸ ਨਾਲ ਚੱਲੀ ਜਾ ਗੱਡੀ। ਤਾਂ ਕਰਕੇ
ਆ ਬੁੱਕੀ ਵੀ ਮਾੜੀ ਇਹਦੀ ਚੁੱਦ ਗਈ, ਜੇ ਗੋਲੀਆਂ ਸਿਰ ਵਾਲੀ ਖਾ ਤਾਂ ਵੀ ਸਿਰ ਵਾਲੀ ਗੋਲੀ ਖਾ ਤਾਂ ਘੰਟਾ ਆਰਾਮਦਾਰੀ ਆ, ਜੇ ਕੋਈ
ਕੀ ਕਰੀਏ, ਵਾਢਾਂ ਲੱਗ ਰਹੀ ਹੈ ਯਾਰ।
ਚੱਲ ਚੱਲ ਚਾਚਾ
ਪੰਗਾ ਫੇਰ ਹੈ।
ਚੱਲਦਾ ਆਪਣਾ ਕੰਮ ਕਰਵਾ ਦੀ,
ਬੀਜ ਦਿਓ।
ਬੀਜਦੇ ਹੀ ਬੀਜਦੇ ਬੀਜਦੇ, ਵਹਿਮ ਨਾ ਕਰੋ।
ਹਾਂ ਚਲੋ ਠੀਕ ਆ ਜੀ ਚਾਚਾ ਜੀ।
ਠੀਕ ਹੈ।
ਠੀਕ ਹੈ, ਕੋਈ ਨਾ ਕੋਈ ਨਾ, ਦੇਖ ਲਓ ਦੇਖ ਲਓ ਨੱਕਾ ਦੇਖ
ਚੱਲ ਆਓ ਦੇਖ ਲਾਂ ਨੱਕਾ, ਦੇਖ ਲਾਂ ਉਧਰ
ਦੇਖ ਲਿਓ
ਲਓ, ਐਨ ਬਣਾ ਦੇ ਪਰੋਲ ਯਾਰ।
ਕਰਦੀ ਫਿਰ।
ਨੱਕਾ ਮੇਰੇ ਸਾਲੇ ਦਾ। ਉਹ ਚਾਚਾ ਟਰੈਕਟਰ ਤਾਂ ਮੈਂ ਚਲਾਉਂ, ਉਹ ਮੈਂ ਚਲਾਉਂ ਟਰੈਕਟਰ ਤਾਂ, ਉਹ ਮੈਂ ਚਲਾਉਂ, ਉਹ ਮੈਂ ਚਲਾਉਂ ਟਰੈਕਟਰ, ਉਹ ਟਰੈਕਟਰ ਤਾਂ ਮੈਂ
ਤੈਨੂੰ ਹੁਣ ਫੜਾ ਦੂੰ ਮੈਂ ਜਹਾਜ਼ ਦੀ ਵਾਰੀ। ਸਰਜਮਾਨਾ ਦੇਖ ਲੈ ਭਾਈ, ਦੇਖ ਲੈ, ਦੇਖ ਲੈ।
ਭਾਈ ਹੋਰ ਕੰਮ ਨਾ ਖਰਾਬ ਕਰਦੀ ਕਿਤੇ।
ਚਲਾਉਂਗਾ, ਉਹ ਮੈਂ ਚਲਾਉਂਗਾ ਟਰੈਕਟਰ ਦਾ, ਮੈਂ ਚਲਾਉਂਗਾ।
ਉਹ ਉਹ ਰੋਕ ਦੇ।
ਉਹ ਚਾਚਾ ਕੁਛ ਪੀਂਦਾ, ਉਹ ਕੁਛ ਪੀਂਦਾ, ਮੈਂ ਚਲਾਉਂ ਟਰੈਕਟਰ, ਉਹ ਮੈਂ ਚਲਾਉਂਗਾ।
ਚੱਲ ਬਈ ਸੁਰਜਬਾਨ, ਵਧੀਆ ਨਿਕਲ ਗਈ ਜੀ ਫਸਲ?
ਠੀਕ ਹੈ ਬਈ। ਵਧੀਆ ਕਿਹੜੀ ਨਿਕਲੀ ਯਾਰ, ਖੁੰਝੇ ਲਾ ਦੀ ਠੇਕੇ ਠੋਕੇ ਵਾਲਿਆਂ ਵੀ।
ਕਿਉਂ, ਕੀ ਹੋ ਗਿਆ?
ਕਿਉਂ ਲੈ ਇਹ ਸੁੱਕਾ ਬੁੱਕਾ ਖਾ ਗਿਆ, ਉਧਰਲੀ ਮੌਸਮ ਖਰਾਬ ਪੜ ਗਈ, ਉਧਰ ਚ ਅੱਠ ਜ਼ਿਲ੍ਹੇ ਮਰ ਗਏ ਜਿਹੜੇ ਉਹਨਾਂ ਨੇ ਬੰਬ ਬੁਲਾ ਦੀ।
ਲੈ ਅੱਛਾ,
ਹੋਰ ਅੱਛਾ ਕਿ ਮਨ ਪੈਂਟ ਮਣ ਕੀ ਲੱਗੀ ਰਹਿ ਗਈਆਂ, ਵਿੱਚੇ ਘੁਸੜ ਗਿਆ ਠੇਕਾ।
ਆਪਣੀ ਵੀ ਠੀਕ ਠਾਕ ਨਿਕਲੀ ਹੋਈ, ਆਪਣੀ ਵੀ ਠੀਕ ਠਾਕ ਨਿਕਲੀ।
ਹਾਂ ਠੀਕ ਹੈ, ਜਦੋਂ ਅਗਲੇ ਸਾਲ ਹੋਰ ਕਿਸੇ ਹੋਏਗੀ ਫਿਰ।
ਅੱਛਾ,
ਹਾਂ ਫਿਰ ਕਿਹੜੇ ਠੇਕਾ ਵਾਲੇ ਮੈਂ ਕੂ ਲਏਗਾ।
ਦੇਖਾਂਗੇ ਯਾਰ ਅਗਲੇ ਸਾਲ ਤਾਂ ਫਿਰ ਠੇਕੇ, ਅਗਲੇ ਸਾਲ ਤੇ ਠੇਕੇ ਤੇ ਦੇ ਦਾਂਗੇ ਫਿਰ।
ਹਾਂ ਠੇਕੇ ਵੀ ਦੇਣੀ ਪੜੇਗੀ, ਇਹ ਤਾਂ ਜਦੋਂ ਮੈਂ- ਮੈਂ ਬਚਦਾ ਤਾਂ ਹੈ ਨਹੀਂ ਕੁਛ ਯਾਰ, ਕਰਾਂਗੇ ਕੀ ਇਸਕਾ।
ਤੂੰ ਐ ਦੱਸ ਮੈਨੂੰ, ਭੁੱਕੀ ਪੱਕੀ ਕਿੱਥੋਂ ਮਿਲਦੀ ਹੈ?
ਮੁੱਕੀ ਮੁੱਕੀ ਤਾਂ ਨੌ ਇਹਨਾਂ ਲੈ ਯਾਰ, ਉਹ ਡੰਗ ਰੋਟਾਂ ਵਾਲੇ ਡੰਗਾਂ ਵਾਲੇ ਆਵੇਂਗੇ ਉਰੇ।
ਕਿਉਂ? ਉਹ ਮੇਰਾ ਨਹੀਂ ਸਰਦਾ ਇੱਕ ਮਿੰਟ ਵੀ, ਮੇਰਾ ਤੜਕੀ ਚਾਹ ਨਹੀਂ ਪੀਂਦਾ, ਮੈਂ ਪਹਿਲਾਂ ਭੁੱਕੀ ਖਾਣਾ।
ਮੁੱਕੀ ਤੋਂ ਲੈਣੀ ਆ ਯਾਰ, ਟੋਲ ਨਹੀਂ ਪੜੇਗਾ ਕਿਸੇ ਬੰਦੇ ਨੂੰ ਯਾਰ, ਕੰਮ ਹੈ।
ਫਿਰ ਤਾਂ ਪੁੱਛ ਲਓ, ਅੱਧੋ ਅੱਧ ਕਰ ਲਾਂਗੇ।
ਹੈਂ ਨਾ ਅੱਧ ਅੱਧ ਮੈਂ ਤਾਂ ਲੈਂਦਾ ਨਹੀਂ ਭਾਈ ਨਾ, ਦੋਵੇਂ ਲ- ਮੈਨੂੰ ਵੀ ਫਸਾ ਦਿਓਗੇ।
ਕਿਉਂ? ਚੱਲ ਪੁੱਛ ਲਈ, ਪੁੱਛ ਲਈ ਮੇਰਾ।
ਹਾਂ ਪੁੱਛ ਲਿਆਂਗੇ।
ਉਹ ਚਾਚਾ ਖੜੇ ਡੋਡੇ ਦਵਾਈਏ।
ਖੜੇ
ਨਾ ਤੈਨੂੰ ਕਿਹਨੇ ਦੱਸਿਆ ਓਏ? ਤੂੰ ਆਪਦਾ ਕੰਮ ਨਹੀਂ ਕਰ ਸਕਦਾ?
ਉਹ ਮਹਾ ਚੱਲ ਰਹਿ ਜ਼ਰੂਰੀ ਐ।
ਗਟਿਆ ਬੰਨੀ ਸੇ ਤਾਂ ਜੁਲਮੇ ਬੱਚਾ ਕੇ ਵੜ ਗਿਆ ਮਾਰੇ।
ਉਹ ਭੋਰਾ ਬਾ ਖਾ ਲਾਨੇ ਚਾਚਾ ਯਾਰ।
ਖੜਾ
ਉਹ ਡੋਡੇ ਨਹੀਂ ਮਿਲਦੇ ਮਿਲਦੇਗੇ
ਉਹ ਖੜੇ,
ਮੇਰਾ ਸਾਲਾ ਪਕਾਈ ਮਾਰੀ ਜਾਂਦਾ, ਤੈਨੂੰ ਹੁਣ ਖਵਾ ਦੂੰ ਡੋਡੇ ਮੈਂ।
ਔਰ ਮਰਾ ਕੇ ਧਰਦੇ ਮਾਰੇ ਪੁਲਿਸ ਤੋਂ ਮਗਰ ਮਗਰ ਫਿਰ
ਉਹ ਖੜੇ ਡੋਡੇ ਮਿਲਦੇ ਨੇ ਬਾਬਾ,
ਚੱਲ ਸੁਰਜਬਾਨ, ਬਸ ਇਹਦੇ
ਖੜੇ ਖੜੇ
ਬਹੁਤ ਮਿਲਦੇ ਨੇ।
ਕੋਲ ਗੱਲ ਨਾ ਕਰੇ ਤਾਂ ਮੇਰਾ ਸਾਲਾ ਕੰਮ ਕਰ
ਰਾਤ ਨੂੰ ਤੈਨੂੰ ਲੈਣੇ ਪੜੇਗੇ ਤਾਂ ਫਿਰ
ਉਹਦਾ ਮਨ
ਲੈ ਤੂੰ ਆਪਦਾ ਯਾਰ, ਸਾਤੋਂ ਟਿੰਡੀਆਂ ਮਾਰਦਾ ਤੂੰ।
ਪੁਲਿਸ ਤੋਂ ਮਾਰ ਭਗਵੰਤ ਮਾਨ ਤੋਂ ਮਗਰ ਪੜ ਲਿਆ ਰੋਡੇ ਵਾਲਿਆਂ ਕੇ, ਉਸ ਵਾਲੇ ਉਹ ਚ- ਚ- ਚਿੱਟੇ ਵਾਲਿਆਂ ਕੇ।
ਹਾਂ, ਅਸ ਤਾਂ ਗੱਲ ਕੋਈ ਕਬੀਲਦਾਰੀ ਦੀ ਕਰ ਰਿਹਾ, ਮੇਰਾ ਸਾਲਾ ਹੋਣੀ ਮਾਰੀ ਜਾਂਦਾ।
ਔਰ ਤਾਂ ਵਿੱਚ ਆ ਗਿਆ ਉਹ ਵੜ ਗਿਆ ਯਾਰ।
ਏ ਹੋਰ ਸੁਣਾ ਬਈ ਸੁਰਜਬਾਨ।
ਹੈਂ ਕਿ ਯਾਰ ਲੇਟ ਹੋ ਗਈ ਕਣਕ ਯਾਰ, ਪੰਗਾ ਛਿੜ ਗਿਆ ਯਾਰ।
ਚੱਲ
ਪੰਤਾਲੀ ਪੈਂਤੀ ਮਣ ਮੈਂ ਰਹਿ ਗਈ ਕਿ ਠੇਕਾ ਵਾਲੇ ਕੇ ਪੈਸੇ ਦਿਆਂਗੇ।
ਹੁਣ ਨਾ ਤੂੰ ਚੜਦੀ ਟਰੈਕਟਰ ਤੇ ਕਿਤੇ ਚੜ ਜੇ।
ਹਾਂ ਹਾਂ ਕਿਤੇ ਉਹ ਆਲੇ ਆਲੇ ਦੁਆਲੇ ਗੇੜੇ ਦੀ ਜਾਂ ਕਿਤੇ ਹੋਰ ਹੀ ਪੰਗਾ ਕਰਦੇ। ਮਾਰੇ ਮੁੰਡਾ ਮਰ ਗਿਆ ਪਹਿਲਾਂ ਯਾਰ।
ਕਰੂਗਾ ਮੇਰਾ ਸਾਲਾ ਪੰਗਾ, ਇਹ ਹਟਦਾ ਨਹੀਂਗਾ, ਕਰੂਗਾ।
ਹੈਂ ਹੋਰ ਆ ਕੰਜਰਖਾਨਾ ਮੈਂ ਮੁੰਡਾ ਵਗ ਗਿਆ ਵਿਚਾਰਾ।
ਉਹ ਹਟ ਜਾ ਮਾਂ। ਸੁਰਜਬਾਨ ਖੜਾ ਹੋਈ ਆ, ਮੈਥੋਂ ਤਾਂ ਖੜਾ ਨਹੀਂ ਹੋ ਜਾਂਦਾ।
ਓ ਯਾਰ ਤੇਰਾ ਕੀ ਹੈ ਦੋ ਯਾਰ, ਹੋਰ ਨਾ ਪੰਗਾ ਕਰਦੀ। ਲੈ ਯਾਰ ਕਮਾਲ ਕੀ ਬਾਤ ਹੋ ਗਈ ਯਾਰ। ਆ ਮੇਰੇ ਤਾਂ ਬੰਦੇ ਦਾ
ਓਏ ਕਰਦੇ ਬੰਦੇ ਨੂੰ ਕਿੱਥੋਂ ਹੋਊਗਾ ਸੁਰਜਬਾਨ, ਖੜਾ ਹੋ ਜਾਂਦਾ ਯਾਰ।
ਓ ਯਾਰ ਤੇ ਮੈਂ ਤੂੰ ਆਪ ਲੰਗ ਬਣਾ ਜਾਉਂ ਯਾਰ।
ਕਰ ਇਹਨੂੰ ਬੰਦ, ਬੰਦ ਕਰਦੇ ਮਹਾ।
ਆ ਇਸਕਾ ਤੇ ਗੇਰ ਤੋਂ ਪਾਇਆ ਨਹੀਂ ਯਾਰ, ਕਰੇਗਾ ਚੱਲੇਗਾ ਛੁੜਛੜੇ ਨੂੰ।
ਸਾਲਾ ਤੇਰਾ ਅੱਗ ਲੱਗ ਰਹੀ ਹੋਵੇ, ਕੰਮ ਮੇਰੇ ਸਾਲੇ ਦਾ ਆਨੇ ਦਾ ਨਹੀਂ ਕਰਿਆ ਓਏ।
ਉਹ ਭੈਣ ਦੇ ਉਹ ਭੁੱਖ ਕਾਲਜਾ ਤਾਂ ਗਿਆ।
ਭੁੱਖ ਕਾਲਜਾ ਤਾਂ ਗਿਆ ਹੋਰ ਨਾਲੇ ਮੇਰਾ ਸਾਲਾ ਜਮੀ ਅਮਲੀਆ ਤੋਂ ਵੀ ਟੱਪਿਆ ਪਿਆ।
ਉਹ ਚਾਚਾ ਰੋਟੀ ਮੰਗਾ ਲੈ। ਉਹ ਘਰੇ ਕੀ ਕਰਦੀ ਐ ਉਹ?
ਆ ਜੂਗੀ ਕੋਈ ਨਾ,
ਭੈਣ ਦੀ ਗੰਨੇ ਵਰਗੀ ਤੀਵੀਂ ਆ, ਉਹ ਰੋਟੀ ਵੀ ਨਹੀਂ ਲਿਆ ਸਕਦੀ ਮੇਰੇ ਯਾਰ।
ਤੂੰ ਅੱਗੇ ਹੋ ਲੈ ਯਾਰ, ਅੱਗੇ ਹੋ ਲੈ,
ਤੇਰੀ ਚੱਲਦੀ ਹੋਣੀ ਚਾਚਾ ਯਾਰ, ਤਾਂ ਹੀ ਤਾਂ ਫਿਰ ਉਹਦੀ ਹੋਰ ਚੱਲਦੀ ਐ ਕਿਸੇ ਨਾਲ, ਉਹ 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 ਹੋਰ ਚੱਲਦੀ ਐ ਕਿਤੇ।
ਮੇਰੀ ਨੀ ਚੱਲਦੀ ਪਈ। ਕੀ ਕਹਿੰਦੇ ਓਏ?
ਕੀ ਦੇਖੀ ਨਾ ਉਧਰ ਓਏ?
ਓ ਚਾਚਾ।
ਹਾਂ।
ਓਏ ਉਹ ਪੁਰਜਾ ਕਿਹਦਾ ਆਉਂਦਾ ਓਏ?
ਪਰਜਾ?
ਹੋਰ ਆ ਦੇਖ, ਠਮਕ ਠਮਕ, ਆਹਾ ਆਹਾ ਹਾ।
ਮੇਰੇ ਸਾਲਾ ਤੇਰੀ ਚਾਚੀ ਆ ਉਹ।
ਮੈਨੂੰ ਤਾਂ ਘੱਟ ਦੀਂਦਾ ਚਾਚੇ ਥੋੜਾ ਜਿਹਾ।
ਤੈਨੂੰ ਤਾਂ ਹੁਣ ਦੇਖਣ ਲਾ ਦੂੰ ਮੈਂ।
ਜਾਂ ਤਾਂ ਐਨਕਾਂ ਲਵਾ ਦੇ, ਮੈਨੂੰ ਤਾਂ ਹੋਰ ਹੀ ਚਮਕੀ ਜਾਂਦਾ ਕੁਛ।
ਤੇ ਤਾਂ ਲਵਾਉਣਾ ਮੈਂ ਤੇਤੀ ਨੰਬਰ ਵਾਲੀ ਐਨਕ।
ਚਾਚੀ ਤਾਂ ਲੱਗਦੀ ਨਹੀਂ ਹੈਗੀ ਉਹ।
ਚਾਚੀ ਤਾਂ ਲੱਗਦੀ ਨਹੀਂ।
ਕੀ ਕਰਿਆ ਇਹਨਾਂ ਨੇ ਆ ਕੇ ਇੱਥੇ? ਉਹ ਬੈਠੇ ਨੇ ਵਿਹਲੇ। ਆ ਲਓ ਜੀ, ਰੋਟੀ ਖਾਓ।
ਨਾ ਨਾ, ਟਾਈਮ ਹੁੰਦਾ ਹੈ। ਦੇਖ ਲੈ ਬਈ ਸੁਰਜਬਾਨ, ਫੇਰ ਕਹਿੰਦੇ ਬੰਦੇ ਮਾੜੇ ਨੇ।
ਹਾਂ, ਕੀ ਕਰਾਂਗੇ ਯਾਰ, ਰੋਟੀ ਟਾਈਮ ਸਿਰ ਆਉਂਦੀ ਨਹੀਂ, ਖਾਂਗੇ ਕਿਹੜਾ ਵਕਤ ਭਾਈ, ਭੁੱਖੇ ਮਰਦੇ ਰਹਾਂਗੇ।
ਖਾ ਲੈ ਓਏ, ਇਹਦਾ ਸਾਲਾ ਕਦੋਂ ਦਾ।
ਆਏ ਹਾਏ, ਖੋਲ ਲਾ ਖੋਲ ਲਾ, ਚਾਚੀ ਰੱਖਦੇ ਨੇ।
ਹਾਰ ਕਾ ਖੜੇ ਟਰੈਕਟਰ ਖੇਤ ਮੈਂ ਨਹੀਂ
ਨਾ ਤੇਰੇ ਹੱਥ ਵੜ ਰਹੇ, ਤੂੰ ਖੋਲ ਲੈ।
ਆਪੇ ਖੋਲੂਗੀ ਹੁਣ, ਮੈਂ ਤੇ ਜੀਵਨ ਦੇ ਹੱਥ ਲਾਉਂਗਾ ਤੁਹਾਡੇ ਤੇ। ਲੋ ਹੁਣ ਇਹਨੂੰ ਆਉਣੇ ਨੂੰ।
ਦੇ ਦੇ ਖੋਲ ਕੇ, ਮੇਰਾ ਸਾਲਾ ਤੜਕੀ ਦਾ ਕਪਾਰ ਕੇ ਅੰਕਾ ਕੰਮ ਆ ਦੇਣਾ, ਕੰਮ ਆਨੇ ਦਾ ਨਹੀਂ ਕਰਿਆ ਮੇਰੇ ਸਾਲੇ ਨੇ।
ਉਹ ਕਿਵੇਂ ਖਲਿਆ ਰੀ ਕੱਚੇ ਹੋ।
ਲਓ ਜੀ, ਤੁਸੀਂ ਵੀ ਖਾ ਲਓ।
ਨਾ, ਮੈਂ ਤਾਂ ਠਹਿਰ ਕੇ ਖਾਊਂਗਾ। ਹੋਰ ਘਰੇ ਜਿੰਦਾ ਲਾਏ ਸੀ?
ਹਾਂ, ਜਿੰਦਾ ਲਾਈ ਜੀ।
ਉਹ ਐ ਨਹੀਂ ਛੋੜਦਾ।
ਨਹੀਂ, ਹਾਲੇ ਨਹੀਂ ਆਏ ਉਹ।
ਉਹ ਚਾਚਾ ਤੂੰ ਵੀ ਝੁਲਸ ਲਾ।
ਨਾ, ਮੈਂ ਨਹੀਂ ਖਾਂਦਾ ਹਜੇ।
ਰੂ
ਕਿਉਂ
ਨਾ।
ਰੁੱਸ ਗਿਆ ਤੂੰ।
ਤੈਂ ਕਿਹੜਾ ਭਾਵੇਂ ਜੇ ਕੰਮ ਕਰਿਆ ਤੇ ਕੁੱਚਾਂ ਤਾਂ ਮੇਰੀਆਂ ਰਹਿ ਗਈਆਂ।
ਹਾਂ।
ਬਹਿ ਜਾ ਚਾਚੀ, ਦੋ ਗੱਲਾਂ ਕਰ ਲਾਂਗੇ। ਹੋਰ ਸੁਣਾ ਕਿਵੇਂ ਆ ਫਿਰ?
ਠੀਕ ਹੈ ਪੁੱਤ, ਤੂੰ ਦੱਸ।
ਮੇਰਾ ਚਾਚਾ ਕਈ ਮੈਂ ਉਹ ਟੇਢਾ ਹੀ ਰਹਿੰਦਾ ਇਹਦਾ ਸਾਰਾ ਦਿਨ।
ਓਹੋ, ਕਿਹੜੀ ਬਾਤ ਦੂਰ ਸੇ ਥੱਕ ਗਈ ਮੈਂ ਤਾਂ, ਲੱਤਾਂ ਰਹਿ ਗਿਆ। ਹਾਏ, ਪੇਕੇ ਜਾਣਾ ਸੀ ਅੱਜ ਮੈਂ, ਕਿੱਥੇ ਜਾਇਆ ਜਾਊ? ਕੰਮ ਹੀ ਬਾਹਲੇ ਨੇ ਘਰ ਦੇ ਕੰਮ, ਇਹਨਾਂ ਦਾ ਮੁੱਕਦਾ ਨਹੀਂ ਸਿਆਪਾ। ਸਾਰਾ ਦਿਨ ਉਹ ਕੰਮ ਕਰਦੀ ਨੂੰ, ਖੇਤੋਂ ਕਰਕੇ ਆਈ, ਹੁਣ ਘਰ ਦਾ ਕਰਨਾ ਪਊਗਾ। ਹਾਏ ਵੇ ਰੱਬਾ, ਦੋ ਮਿੰਟ ਪੈ ਜਾਂਦੇ ਆ।
ਆ ਗਿਆ ਘਰ ਤਾਂ ਆਪਣਾ, ਠੀਕ ਆ।
ਹਾਂਜੀ, ਮੈਨੂੰ ਤਾਂ ਬਹੁਤ ਡਰ ਡਰ ਲੱਗੀ ਜਾਂਦਾ। ਕਿੰਨ
ਉਹ ਡਰਦੀ ਹੁਣ ਮੇਰੇ ਹੁੰਦੇ ਕੋ ਡਰਦੀ? ਆਪਣੀ ਘਰ ਆ, ਜਦੋਂ ਮਰਜ਼ੀ ਆਈ, ਠੀਕ ਆ।
ਕਿੰਨੇ ਕੁ ਦੂਰ ਰਹਿ ਗਿਆ ਜੀ ਘਰ?
ਆ ਰਹਿ ਗਿਆ ਦੂਰ ਤੱਕ ਹੀ ਆ, ਮੁੰਡਾ ਤੋਂ ਪੁੱਛ ਲੈਨੇ ਆ, ਬਾਕੀ ਉਹ ਖੜੇ ਨੇ।
ਠੀਕ ਹੈ ਜੀ।
ਠੀਕ ਆ, ਆਪਣਾ ਘਰ ਤਾਂ ਨੇੜੇ ਹੀ ਆ।
ਹੋਰ ਮੈਨੂੰ ਤਾਂ ਬਾਹਲਾ ਹੀ ਡਰ ਲੱਗੀ ਜਾਂਦਾ ਜੀ।
ਉਹ ਮੇਰੇ ਹੁੰਦੇ ਨਾ ਡਰ ਤੂੰ, ਡਰਦੀ ਕਿਉਂ ਆ ਬੋਲੀਏ?
ਠੀਕ
ਜਾ ਓਏ ਤੇਰੇ ਛੱਡ ਲੈ, ਤੂੰ ਆ ਜਾ, ਉਹ ਰਹਿ ਗਿਆ ਘਰ ਤਾਂ ਆਪਣਾ।
ਠੀਕ।
ਕਿਤੇ ਜਰਦਾ ਲਾਉਂਦੇ ਜੱਟ ਕਿੱਥੇ ਕਰਦੇ ਕੋਲ ਕੁੜੇ। ਨਹੀਂ ਯਾਰ, ਭਾਬੀ ਦਿਖਦੀ ਨਾ ਯਾਰ, ਬਾਈ ਦਿਖਦਾ ਯਾਰ। ਉਹ ਪਈ ਹੈ ਭਾਬੀ। ਭਾਬੀ, ਭਾਬੀ ਜੀ,
ਨਾ ਆ ਗਿਆ, ਸਵੇਰ ਤੋਂ ਨਿਕਲੇ ਹੋਏ ਆ ਘਰੋਂ, ਕਦੇ ਘਰੇ ਵੀ ਬਹਿ ਜਾ ਕਰੋ।
ਭਾਬੀ ਮੁੱਕ ਗਿਆ।
ਠੀਕ ਹੈ, ਆ ਕੋਈ ਕੰਮ ਕਰਵਾ ਲਿਆ ਘਰ ਦਾ, ਕੋਈ ਡੰਗਰਾਂ ਦਾ।
ਚਾਹ ਰੱਖ ਦੋ ਭਾਬੀ, ਚਾਹ ਰੱਖ ਦੋ ਭਾਬੀ।
ਮੇਰੇ ਤੋਂ ਨਹੀਂ ਬਣਦੀ ਚਾਹ ਚੋ, ਬਣਾ ਦੋ ਚਾਹ। ਸਵੇਰ ਤੇ ਫਿਰਦੇ ਪਏ ਪਿੰਡ 'ਚ ਗੇੜ ਦਿੰਦੇ, ਹੁਣ ਇਹਨਾਂ ਨੂੰ ਚਾਹ ਬਣਾ ਦਿਓ। ਮੈਂ ਤਾਂ ਘਰ ਦਾ ਕਰਕੇ ਆਈ ਹਾਂ ਪਹਿਲਾਂ, ਫਿਰ ਪਹਿਲਾਂ ਖੇਤ ਦਾ ਕਰਕੇ ਆਈ, ਹੁਣ ਘਰ ਦਾ ਕਰਨ ਲੱਗ ਰਹੀ ਹਾਂ। ਮੇਰੇ ਤੋਂ ਨਹੀਂ ਬਣਦੀ ਚਾਹ ਚੋ, ਬਣਾ ਲਓ, ਸਿਆਪਾ ਕਰੋ ਤੁਹਾਡਾ ਆਪਦੇ ਆਪ।
ਭਾਬੀ ਕੰਮ ਪੈ ਗਿਆ ਸੀ, ਕੰਮ ਪੈ ਗਿਆ ਸੀ।
ਹੋਰ ਤਪਾ ਲਏ ਸਾਰੇ ਟੱਬਰ ਨੇ। ਇਹੋ ਜਿਹੇ ਤੇਰਾ ਭਰਾ ਜਿਹੜਾ ਡਾਕ ਚੌਂਕੀਆਂ ਤੇ ਫਿਰਦਾ, ਇੱਕ ਤੂੰ ਹੋ ਗਿਆ ਪਿੱਛੋਂ, ਤੂੰ ਵੀ ਫਿਰਦਾ ਬਾਹਰ ਨੂੰ। ਕਦੇ ਘਰੇ ਵੜ ਜਾ ਕੋ ਟਾਈਮ ਨਾਲ, ਟਾਈਮ ਨਾਲ ਨਹੀਂ ਘਰੇ ਵੜਦੇ, ਤੁਹਾਡੇ ਤੋਂ ਵੜਿਆ ਨਹੀਂ ਜਾਂਦਾ ਘਰੇ। ਕਰ ਲਓ ਚਾਹ ਚੂ, ਸਿਆਪਾ ਕਰੋ ਆਪ ਦਾ, ਮੈਂ ਚੱਲੀ।
ਉਹ ਲੈ ਬਾਗੀ ਉੱਠ ਕੇ, ਉਹਨੂੰ ਐ ਨਹੀਂ ਹੈਗਾ ਵੀ ਚਾਹ ਕਰਕੇ ਰੱਖ, ਚਾਹ ਕਰਕੇ ਦੇ ਦੇ। ਤੇ ਮੈਨੂੰ ਲੱਗਦਾ ਮੈਨੂੰ ਆਪੇ ਕਰਾਉਣਾ ਪਊਗਾ ਵਿਆਹ।
ਹੁਣ ਤਾਂ ਥੋੜੀ ਦੂਰ ਰਹਿ ਗਿਆ ਘਰ ਆਪਣਾ, ਠੀਕ ਆ? ਹਾਂ, ਤੇ ਉਹ ਤੇ ਆਪਣਾ ਘਰ ਦੇਖ। ਤੈਨੂੰ ਐ ਪਤਾ ਪੁਲਿਸਾਂ ਲੱਗਿਆ ਪਈਆਂ ਨੇ ਕੱਲ ਦੀਆਂ ਮਗਰ ਮੇਰੇ। ਹੈਂ, ਡਰ ਮੇਰੇ ਹੁੰਦੇ ਜੇ ਨਾ ਤਾਂ ਡਰ ਤੈਨੂੰ ਦੱਸਤੀ ਗੱਲ ਮੈਂ ਹੈਗਾ।
ਮੈਨੂੰ ਤਾਂ ਬਾਹਲਾ ਡਰ ਲੱਗੀ ਜਾਂਦਾ ਜੀ।
ਮੇਰੇ ਕਨੀ ਉਂਗਲ ਕਰਦੀ ਜੇ ਕੁਛ ਕਹਿਣ ਲੱਗਾ ਕੋਈ।
ਠੀਕ ਹੈ ਜੀ।
ਪ੍ਰਧਾਨ ਦਾ ਦਬਕੀ ਨਹੀਂ ਜਾਂਦੀ ਤੂੰ ਜਾ ਓਏ ਤੇਰੇ ਛੱਡ ਲੈ ਮੈਂ ਤਾਂ ਤੇ ਪਿੱਛੇ ਤੋਂ ਪਿੱਛੇ ਪੈਂਦੇ ਨੇ, ਹੁਣ ਵੀ ਮਚਾ ਆਇਆਂਗਾ ਮੈਂ।
ਮੈਨੂੰ ਤਾਂ।
ਹੈਂ, ਮੈਂ ਦੱਸ ਕੀ ਕਰਾਂ? ਲੈ ਕਰੋ ਮੁੰਡਿਆ, ਆ ਗੇਟ ਖੜਕਾ ਦੇ, ਨਿਸ਼ਾਨੀ ਤਾਂ ਮੈਨੂੰ ਆਹੀ ਦੱਸੀ ਸੀ।
ਹਾਂਜੀ ਬਾਪੂ।
ਓ ਭੋਲਿਆ ਓਏ, ਆ ਜਾ ਬਾਹਰੇ ਆ ਜਾ ਓਏ। ਕਿੱਧਰ ਮਰ ਗਏ ਮੇਰੇ ਛਾਲੇ, ਕੋਈ ਨਹੀਂ ਜੀਂਦੇ।
ਬਾਪੂ, ਤੈਨੂੰ ਯਾਦ ਆਹੀ ਕਰ ਹੈ।
ਓਏ ਆਹੀ ਘਰ ਆ, ਛੱਡ ਲੈ, ਮੈਨੂੰ ਕਿਉਂ ਨਹੀਂ ਪਤਾ ਹੈ? ਮੈਂ ਭੁੱਲ ਜੂੰਗਾ ਏਡੀ ਛੇਤੀ?
ਠੀਕ ਹੈ ਬਾਪੂ।
ਓਏ ਆ ਜਾ, ਤੈਨੂੰ ਇੱਕ ਚੀਜ਼ ਦਿਖਾਵਾਂ, ਛੱਡ ਲੈ। ਮੇਰਾ ਛਾਲੇ ਦੇ ਬੰਬੋਜ ਨਹੀਂ ਕੋਈ।
ਬਾਪੂ, ਮੈਨੂੰ ਲੱਗਾ ਤੈਨੂੰ ਭੁਲੇਖਾ ਲੱਗ ਗਿਆ।
ਲੇਖਾ ਕਾਹਨੂੰ ਲੱਗਾ, ਮਕਲਾਵਾ ਲੱਗਾ ਘਰ ਇਹ ਉੱਤੇ ਚੜ ਕੇ ਦੇਖਦੇ ਕੋਈ ਆਉਂਦਾ ਹੋਊ।
ਆ ਕੌਣ ਆ ਗਿਆ ਇਸ ਟਾਈਮ? ਵੇ ਗੋਰੇ, ਆ ਦੇਖੀ ਗੇਟ ਤੇ ਕੌਣ ਖੜਾ ਹੈਗਾ।
ਕੀ ਹੋ ਗਿਆ ਭਾਬੀ? ਦੇਖਦਾ ਭਾਬੀ, ਦੇਖਦਾ।
ਠੀਕ ਹੈ।
ਕੌਣ ਆ ਬਈ?
ਮੁੰਡਾ ਇੰਨਾ ਟਾਈਮ ਲਾਤਾ ਗੇਟ ਖੋਲ੍ਹਦਾ ਤੇ ਓਏ।
ਆ ਬਾਈ ਕਿਹਦੀ ਲਿਆ ਤੂੰ?
ਲੈ ਕੇ ਕਾਹਨੂੰ ਆਇਆ, ਵਿਆਹ ਕੇ ਲਾਇਆ ਛਾਲਾ ਲੈਣ ਦਾ।
ਆ ਕੀ ਕਰਤਾ ਬਾਈ ਯਾਰ ਤੈਂ?
ਕਰਤਾ ਕੀ ਤੂੰ ਅੰਦਰ ਚੱਲ, ਜਸ਼ਨ ਮਨਾਵਾਂਗੇ, ਦਾਰੂ ਬੋਤਲਾਂ ਕੱਢਾਂਗੇ। ਆ ਜਾ ਆ ਜਾ, ਤੁਰਿਆ ਤੁਰਿਆ ਵਿਆਹ ਕੇ ਲੈ ਕੇ ਆਇਆ ਮੇਰਾ ਛੜਾ।
ਓ ਬਾਈ ਆ ਕੀ ਕਰ ਲਿਆ ਤੈਂ ਯਾਰ?
ਉਹ ਕਿੰਨੀ ਖੁਸ਼ੀ ਬਣਾਉ, ਪਾਣੀ ਪੂਣੀ ਮਾਰਨਗੇ ਆਪਣੇ ਉੱਤੋਂ ਦੀ। ਲੈ ਤੂਰੀ ਖੜਾ ਜਾਓ, ਤੂੰ ਬੋਲ ਮਾਰ ਮੁੰਡਿਆ, ਬੋਲ ਮਾਰ।
ਭਾਬੀ,
ਖੜ ਜਾ ਉਰੀ, ਖੜ ਜਾ, ਪਾਣੀ ਮਾਰਨਗੇ ਆਪਣੇ ਉੱਤੋਂ ਦੀ, ਜਸ਼ਨ ਮਨਾਵਾਂਗੇ ਸਾਰੇ।
ਭਾਬੀ ਆਈ ਮੈਂ ਯਾਰ।
ਆ ਕੌਣ ਆ ਗਏ?
ਆ ਜਾ ਅੰਦਰ, ਅੰਦਰ ਆ ਜਾ, ਆਪਣੀ ਘਰ ਹੈ ਹੁਣ। ਕਿਉਂ ਇੱਕ ਦੇ ਵਿਆਹ ਤੇ ਲੈ ਕੇ ਆਇਆ ਕਿਉਂ ਭਾਈਜਾਨ ਨਚਲੀ ਚੰਨ ਚੰਨ ਕੋਈ ਨਹੀਂ, ਇੱਕ ਦੇ ਵਿਆਹ ਤੇ ਲੈ ਕੇ ਆਇਆ ਮੈਂ।
ਆ ਕਿਹਨੂੰ ਲੈ ਆਇਆ ਤੂੰ? ਚੜਾਤਾ ਚੰਨ।
ਦੋ ਸਾਲਾਂ ਦਾ ਪਿਆਰ ਸੀ ਸਾਡਾ, ਲਵ ਸਟੋਰੀ ਸੀ।
ਓਹੋ, ਆਹੋ, ਅੱਗ ਲੱਗ ਰਹੀ ਐਸੀ ਲਵ ਸਟੋਰੀ ਨੂੰ।
ਕਿਉਂ ਕਿੱਥੇ ਕਰਾਤੀ ਕੋਈ?
ਘਰ ਤੂੰ ਸਾਡੇ ਪਿੰਡ 'ਚ ਤਾਂ ਬੇਇੱਜ਼ਤੀ ਕਰਵਾਤੀ ਤੂੰ।
ਉਹ ਤਾਂ ਸਾਰਾ ਕੁਝ ਬੋਲਣ ਤੇ ਹੁਣ ਪੱਤ ਪਿਆ ਕੇ ਲਾਇਆ ਜਦੋਂ।
ਹੂੰ, ਅੱਛਾ,
ਹੈਂ, ਹਾਂ, ਤੇ ਤੂੰ ਲੱਗਦੀ ਕੀ ਕਰਦੀ
ਮੈਂ ਨਹੀਂ ਮੰਨਦੀ ਇਸ ਵਿਆਹ ਨੂੰ। ਮੈਂ ਤਾਂ ਇਸ ਘਰ ਦੀ ਮਾਲਕਣ, ਤੁਸੀਂ ਕੀ ਲੱਗਦੇ ਇਸ ਘਰ ਦੇ?
ਮਾਲਕ? ਭਾਈਜਾਨ ਨੇ ਚਲੀ ਖਵਾਤਾ ਮੇਰਾ ਸਾਲੇ ਤੈਨੂੰ ਮੈਂ ਸਾਰਾ ਕੁਝ। ਹੈਂ, ਮੈਂ ਇੰਨਾ ਕੁਛ ਮਾਰ ਕੇ ਦਿੱਤਾ ਤੈਨੂੰ।
ਕੀ ਕੀ ਖਵਾਇਆ ਸਾਨੂੰ? ਮੈਂ ਘਰ ਦੀ ਮਾਲਕਣ, ਦਿਨ ਰਾਤ ਮੈਂ ਦਿਨ ਰਾਤ ਮੈਂ ਕੰਮ ਜਿਵੇਂ ਉਧਰ ਹੁੰਦੀ, ਕਦੇ ਉਧਰ ਹੁੰਦੀ ਆ, ਤੁਸੀਂ ਕੀ ਕਰਿਆ?
ਪ੍ਰਾਪਰਟੀ ਮੈਂ ਲਵਾਤੀ, ਦੇਖ ਲੈਣਾ ਮੈਂ। ਤੂੰ ਗੱਲ ਇੱਕ ਸੁਣ ਲੈ ਮੇਰੀ, ਪਾਣੀ ਪਾਣੀ ਭਰਨਾ ਮੇਰੇ ਛੱਡ ਉੱਤੋਂ ਦੀ।
ਹੋਰ ਮੈਂ ਤਾਂ ਤੁਹਾਡੇ ਮੂੰਹ ਨਾਲ ਪਸੰਦ ਨਹੀਂ ਕਰਦੀ, ਤੁਸੀਂ ਪਾਣੀ ਦੀ ਗੱਲ ਕਰਦੇ ਹੋ।
ਮੈਂ ਤਾਂ ਉਰੀ ਲੈ ਕੇ ਆਉਂ, ਉਰੀ ਰਹੂਗੀ ਇਹ। ਕਰ ਲੈ ਤੂੰ ਜਿਹੜਾ ਕੁਛ ਕਰਨਾ। ਨਹੀਂ ਆਈ ਰਹੂ, ਆਈ ਕਿ ਨਹੀਂ ਬਣਨ ਦੇ।
ਓਹੋ, ਐਵੇਂ ਕਿਵੇਂ ਰਹੂਗੀ ਘਰੇ? ਘਰੇ ਨਹੀਂ ਵੜਨ ਦਿੰਦੀ ਮੈਂ।
ਚੱਲ ਪੁੱਤ, ਤੂੰ ਅੰਦਰ ਚੱਲ, ਕਹਿ ਕੀ ਸਕਦੀ ਹੈ ਬਾਂਟਾ ਨਹੀਂ ਮੈਂ ਚੱਲੂ।
ਐਵੇਂ ਕਿਵੇਂ? ਚੱਲ ਖੜ, ਖਬਰਦਾਰ ਰਹੀ ਜੇ ਘਰੇ ਵੜੀ ਤਾਂ।
ਚੱਲ ਪੁੱਤ।
ਰੁਕ ਜਾ।
ਕਿਉਂ?
ਵੇ ਗੋਰੇ,
ਬੁਲਾ ਲੈ ਜਿਹੜੇ ਗੋਰੇ ਨੂੰ ਬੁਲਾਉਣੀ ਆ ਤੂੰ।
ਹਾਂ ਭਾਬੀ।
ਆ ਦੇਖ ਕੌਣ ਆਏ ਨੇ, ਤੇਰੇ ਭਾਈ ਨੂੰ ਫੋਨ ਕਰ।
ਕਰਦਾ ਭਾਬੀ,
ਹਾਂ, ਫੋਨ ਲਾ ਕਰ ਉਹਨੂੰ, ਇਹਨਾਂ ਨੂੰ ਨਹੀਂ ਮੈਂ ਅੰਦਰ ਵੜਨ ਦਿੰਦੀ ਇੰਨਾ ਟਾਈਮ।
ਲਾਲਾ ਮੁੰਡਾ ਕਿਹਨੂੰ ਬੁਲਾਉਣਾ? ਕਹਦੇ ਬੱਟ ਕੱਢ ਲੈ।
ਤੂੰ ਫੋਨ ਲਾ ਜਾ ਕੇ ਜਾ।
ਆਈ ਤਾਂ ਕਮੀ ਨਹੀਂ ਬਣਨ ਦਿੰਦੀ ਤੂੰ।
ਕਰਦਾ ਭਾਬੀ, ਕਰਦਾ।
ਮੈਂ ਤਾਂ ਉਰੀ ਕੁਰਸੀਆਂ ਡਾ ਕੇ ਬੈਠਾਂਗੇ, ਕਿਤੇ ਫਿਰਦੀ ਹੂੰ ਮੈਂ। ਮੈਂ ਨਹੀਂ ਜਾਂਦਾ ਇੱਥੇ ਤੱਕ, ਵਿਆਹ ਕੇ ਲੈ ਕੇ ਆਇਆ ਜੱਟ ਹੱਕ ਦੇ ਜ਼ੋਰ ਤੇ।
ਮੈਂ ਨਹੀਂ ਵੜਨ ਦਿੰਦੀ ਅੰਦਰ। ਹਾਂ,
ਲੱਗਦੀ ਕਿਆਂ ਤੂੰ ਕਰਦੀ ਆ, ਦੱਸ ਮੈਨੂੰ ਓਏ।
ਮੈਂ ਘਰ ਦੀ ਮਾਲਕਣ, ਤੂੰ ਕੀ ਟੇਕੀ ਲੱਗਦਾ ਘਰ ਦਾ?
ਸਾਰਾ ਘਰ ਤਾਂ ਮੈਂ ਜੋੜ ਕੇ ਖਵਾਤਾ ਮੇਰੇ ਸਾਲੇ ਤੁਹਾਨੂੰ।
ਅੱਛਾ, ਕੀ ਜੋੜਿਆ ਤੂੰ ਘਰ ਦੇ ਚ?
ਨਾ ਛੇਰੀ ਛੇਰੀ ਪਾਏ ਤੋਂ ਮੈਂ ਰਲ ਗਿਆ, ਤਿੰਨ ਸਾਲ ਹੋ ਗਏ ਮੈਨੂੰ ਛੇਰੀ ਰਲਦੇ ਨੂੰ।
ਕੁੱਕੜ ਕੁੱਕੜ ਬੋਲੀ ਜਾਂਦੇ ਨੇ, ਕੀ ਹੈ ਤੁਹਾਡੇ ਘਰ 'ਚ? ਹੈਂ, ਖਾਣ ਨੂੰ ਰੋਟੀ ਨਹੀਂ, ਬੈਠਣ ਨੂੰ ਮੰਜਾ ਨਹੀਂ, ਕੀ ਹੈ ਤੁਹਾਡੇ ਕੋਲੇ?
ਕੀ ਹੋ ਕੀ ਹੋ ਗਿਆ ਤੀ ਜੇ ਮੈਂ ਕਤਲ ਕਰਤਾ? ਜੇਲ੍ਹ ਤੋਂ ਹੁਣ ਆਇਆ, ਕੱਢ ਕੀ ਲੈ ਕੇ ਆਇਆ ਤੇਰੇ ਤਾਂ ਜਾਊ ਅੰਦਰ।
ਹਾਂ, ਐਵੇਂ ਕਿਵੇਂ ਜਾਊਗੀ ਅੰਦਰ?
ਐਂ ਜਾਊਗੀ ਅੰਦਰ, ਐਂ ਤੱਕ ਕਿਵੇਂ ਨਹੀਂ ਵੜਦੇ।
ਮੈਂ ਤਾਂ ਵੜਨ ਨਹੀਂ ਦਿੰਦੀ ਅੰਦਰ। ਮੈਂ ਤਾਂ ਫੇਰੇ ਲੈ ਕੇ ਆਈ, ਇਹਦੇ ਵਾਂਗ ਥੋੜਾ ਭੱਜ ਕੇ ਆਈ ਆ ਮੈਂ। ਮੈਂ ਨਹੀਂ ਵੜਨ ਦਿੰਦੀ।
ਲੱਭਤੀ ਸਾਡਾ ਪਿਆਰ ਤੀ ਸਾਡਾ ਦੋ ਸਾਲਾਂ ਦਾ ਪੂਰਾ ਕਰਿਆ ਮੈਂ।
ਹਾਂ, ਖੂਹ 'ਚ ਪੈ ਗਿਆ ਇਹੋ ਜਿਹਾ ਪਿਆਰ। ਮੈਂ ਕਿਹੜਾ ਪਿਆਰ ਨਹੀਂ ਕਰਿਆ? ਮੈਂ ਵੀ ਪਿਆਰ ਕਰਿਆ ਸੀ, ਲਾਵਾਂ ਲੈ ਕੇ ਆਈ ਇਸ ਘਰ 'ਚ।
ਉਹ ਟੱਡੇ ਵਾਲੇ ਪਿਆਰ ਕਿੱਥੇ ਨੇ ਜਰੇ? ਇਹ ਤੁਹਾਡੇ ਵਾਲੇ ਪਿਆਰ ਨਹੀਂ, ਇਹ ਤਾਂ ਸਾਲਾਂ ਦੇ ਨਿਭਾਉਣ ਵਾਲੇ ਪਿਆਰ ਨੇ।
ਉਮਰ ਨਹੀਂ ਦੇਖਦਾ ਚੌਰਾ ਕਿਸੇ ਥਾਂ ਦਾ।
ਚੱਲ ਤੂੰ ਅੰਦਰ ਚੱਲ ਯਾਰ, ਅੰਦਰ ਚੱਲ, ਇਹ ਤਾਂ ਮਲ ਬੋਲੀ ਜਾਊਗੀ। ਅੰਦਰ ਚੱਲ ਤੂੰ।
ਨਹੀਂ ਜਾਣਾ ਮੈਂ ਕਿ ਕਿਹਾ ਤਾਂ ਮੇ- ਮੇਰੇ ਘਰ ਵਾਲੇ ਨੂੰ ਆਂਦੇ, ਮੈਂ ਫੇਰ ਅੰਦਰ ਵੜਨ ਦਊਂ।
ਆਂ ਤਾਂ
ਖਬਰਦਾਰ ਜੇ ਅੰਦਰ ਵੜਿਆ ਤੂੰ।
ਆ ਕੀ ਚੀਜ਼ ਕੀ ਚੀਜ਼ ਚੰਗਿਆੜਾ ਜਿਹਾ ਪਾਰ ਇਹਨਾਂ ਨੇ।
ਕੀ ਖਬਰੂ ਜਾਂ ਪਰਖਾ ਹੋਏ ਇਹਨਾਂ ਨੇ।
ਚਾਚਾ, ਗੜਬੜ ਲੱਗਦੀ
ਗੇਟ ਲਾ ਕੇ ਆ। ਗੜਬੜ ਤਾਂ ਲੱਗਦੀ ਹੈ, ਤੂੰ ਗੇਟ ਲਾ ਕੇ ਆ।
ਲੈ ਬੁਲਾਓ ਯਾਰ ਕਿਸੇ ਨੂੰ ਜੇ ਬੁਲਾਉਣਾ ਇੱਥੇ,
ਬੁਲਾ ਰਹੀ ਆ ਰਿਹਾ ਬਸ ਉਹ।
ਛੇਤੀ ਕਰਨ ਦਾ ਟਾਈਮ ਨਹੀਂ। ਗੋਰੇ ਆਊਗਾ ਕੋਈ ਭਾਈ ਇੱਥੇ ਹੈ?
ਉਹ ਆ ਗਿਆ ਬਾਈ, ਉਹ ਆ ਗਿਆ ਬਾਈ।
ਅੱਛਾ, ਆ ਜਾਂਦੇ ਆ ਜਾਂਦੇ, ਆਪਾਂ ਕਿਹੜਾ ਡਰਦੇ ਆ ਕਿਸੇ ਤੋਂ।
ਲੈ ਉਹ ਆ ਗਿਆ ਤੇਰਾ ਪਤੰਦਰ, ਕਰ ਲੈ ਗੱਲ ਉਹਦੇ ਨਾਲ। ਮੈਂ ਨਹੀਂ ਵੜਨ ਦਿੰਦੀ ਅੰਦਰ ਇੰਨਾ ਟਾਈਮ।
ਐਂ ਤੱਕ ਮੈਨੂੰ ਬੰਨ ਦਿੰਦੀ ਤੂੰ।
ਇਹ ਚਾਚੀ ਚਾਚੀ
ਕੌਣ ਹੈ ਇਹ?
ਕਿਉਂ ਓਏ, ਕੈਸੇ ਹੋ?
ਠੀਕ ਹੈ, ਕੌਣ ਹੈ ਇਹ?
ਕੱਢ ਲਿਆ ਤੀ।
ਦੇਖੋ ਜੀ ਕੀ ਚੰਨ ਚਾੜਤਾ ਇਸਨੇ।
ਤੂੰ ਕੱਢ ਲਿਆ ਤੀ।
ਜਿਹੜੀ ਗੱਲ ਕਰਦਾ ਹੁੰਦਾ ਤੇ ਤੇਰੇ ਟੈਲੀਫੋਨ ਤੇ ਮੈਂ ਬਹੂ ਆ ਮੇਰੀ, ਹੋਰ ਕੀ ਆ ਇਹ?
ਤੂੰ ਬਾਹਰ ਕੱਢ ਕੇ ਆ ਇਹਨੂੰ।
ਬਾਹਰ ਬੂਰ ਨਹੀਂ, ਮੈਂ ਮੇਰਾ ਛਾਲਿਆ ਲੈ ਕੇ ਆਇਆ ਉੱਥੋਂ ਚੰਡੀਗੜ੍ਹ ਤੋਂ ਜੀ ਹੈਬਲੇਟ ਹੋਇਆਂਗੇ। ਤੂੰ ਲੜਦਾ ਨਾ, ਐ ਤਾਂ ਉਰੀ ਰਹੂਗੀ, ਉਰੀ ਸਾਰਾ ਕੁਛ ਇਹਦਾ ਇੱਥੇ ਹੀ ਆ।
ਤੂੰ ਨਿਚਲਾ ਬਾਹਰ ਕੱਢ ਇਹਨੂੰ। ਕਿਹਦੀ ਕੁਛ ਹੈ ਇਹ?
ਦੇਖੋ ਜੀ, ਜੇ ਇਹ ਇੱਥੇ ਰਹੂਗੀ, ਮੈਂ ਇੱਥੇ ਨਹੀਂ ਰਹਿੰਦੀ, ਮੈਂ ਚੱਲੀ।
ਨਾ ਰਹੇ ਤੂੰ ਹੁਣ ਵਗ ਜਾ ਚਾਹੇ ਜਾਂ ਵਗ ਜਾ।
ਔਰ ਤੂੰ ਵਗ ਜਾ, ਮੇਰੀ ਵੀ ਕਢਾਏਗਾ।
ਨਹੀਂ ਨਹੀਂ, ਵਿਆਹ ਕੇ ਲੈ ਕੇ ਆਇਆ, ਮੈਨੂੰ ਕੀ ਕਹਿਣਗੇ ਲੋਕ? ਹਾਏ ਨਾ, ਮੈਂ ਤਾਂ ਮੈਂ ਤਾਂ ਇੱਥੇ ਹੀ ਰੱਖੂੰ, ਇੱਥੇ ਹੀ ਹੋਊਗੀ ਸਾਰਾ ਕੁਛ।
ਬਾਹਰ ਹੀ ਰੱਖ ਫਿਰ, ਜਾਂ ਤਾਂ ਵਿਆਹ ਕੇ ਲੈ ਗਏ।
ਤੂੰ ਕੀ ਦੇਖਦਾ ਮੇਰਾ ਛਾਲਿਆ? ਮੈਂ ਕਹਿੰਦਾ ਮੈਂ ਲੈ ਕੇ ਆਇਆ ਇਹ।
ਮੇਰੀ ਗੱਲ ਸੁਣ, ਇਹਨੂੰ ਬਾਹਰ ਹੀ ਛੱਡ ਕੇ ਆ।
ਹੈਂ? ਹਾਂ, ਬਾਹਰ ਤਾਂ ਇਹ ਜਾਂਦੀ ਨਹੀਂ
ਜੇ ਤੈਂ ਰਹਿਣਾ ਉਰੇ, ਬਾਹਰ ਹੀ ਛੱਡ ਇਹਨੂੰ।
ਨਾ। ਇਹ ਤੇ ਨਾ ਸਾਡਾ ਘਰ ਆ ਜਦ ਸਾਰਾ ਕੁਛ ਮੈਂ ਦੇਤਾ ਤੈਨੂੰ।
ਦੇਖੋ ਜੀ, ਜੇ ਨਾ ਇਹ ਵੜੇ ਨਾ ਇਹ ਵੜੇ, ਮੈਂ ਤਾਂ ਕਿਸੇ ਨੂੰ ਵੜਨ ਨਹੀਂ ਦਿੰਦੀ।
ਅੱਜ ਤੱਕ ਮੈਂ ਨਹੀਂ ਵੜਨ ਦਿੰਦੀ
ਗੋਰੇ, ਤੈਂ ਰੋਕੇ ਨਹੀਂ ਰਹੇ।
ਮੈਂ ਘਰ ਦੀ ਮਾਲਕਣ।
ਅੱਜ ਤੱਕ ਮੈਂ ਵੜਨ ਦਿੰਦੀ।
ਬਾਈ ਮੈਂ ਰੋਕਿਆ ਤੀ ਇਹਨਾਂ ਨੂੰ।
ਇਹ ਇਹ ਕੀ ਕਹਿ ਤੂੰ, ਕੀ ਕਹਿ ਕੀ ਦਊ ਇਹ ਮੈਨੂੰ? ਹੈਂ, ਇਹ ਤਾਂ ਉਰੀ ਰਹੂ ਜਦ ਸਾਡਾ ਰਹਾਵਲਾ ਸਾਡਾ ਰੌਲਾ ਹੋਇਆ ਹੋਇਆ।
ਮੇਰੀ ਗੱਲ ਸੁਣ, ਬਾਹਰ ਕੱਢਿਆ।
ਹਾਂ, ਨਹੀਂ, ਇਹ ਤਾਂ ਜਾਂਦੀ ਨਹੀਂ ਕਰ, ਨਹੀਂ ਜਾਂਦੀ।
ਤੂੰ ਹੀ ਦੇਖ ਲੈ।
ਹਾਂ, ਜਾਂਦੀ ਨਹੀਂ।
ਨਾ ਜੀ, ਜੇ ਮੇਰੇ ਘਰ ਵਾਲਾ ਨਹੀਂ ਅੰਦਰ, ਮੈਂ ਅੰਦਰ ਨਹੀਂ ਆਉਣ ਦਿੰਦੀ ਤੁਹਾਨੂੰ। ਜਿੱਥੇ ਮਰਜ਼ੀ ਕਿਰਾਏ ਤੇ ਜਾ ਕੇ ਰਹੋ, ਐਡਾ ਪਿੰਡ ਪਿਆ।
ਸਾਡਾ ਸਾਡਾ ਛਰ ਇਹ ਭਾਈ ਤੋਂ ਸਾਡਾ ਮੈਂ ਤਾਂ ਸਾਰਾ ਕੁਝ ਜੋੜ ਕੇ ਦਿੱਤਾ ਤੁਹਾਨੂੰ ਮੇਰੇ ਛੜਿਓ।
ਨਾ ਜੀ ਨਾ। ਕੀ ਜੋੜਿਆ ਤੁਸੀਂ ਨੇ? ਖਾਣ ਨੂੰ ਤੁਹਾਡੇ ਚ- ਚੁੱਲ੍ਹਾ ਨਹੀਂ, ਬਹਿਣ ਨੂੰ ਤੁਹਾਡੇ ਮੰਜਾ ਨਹੀਂ, ਤੁਸੀਂ ਕੀ ਜੋੜਿਆ ਹੈਗਾ?
ਚੱਲ ਸਾਡੀ ਘਰ ਹੈ ਤੇ ਲੱਗਦੀ ਕੀ ਕਰਦੀ ਤੇਰੇ ਲੱਖ ਦੇ ਦੀ ਤੇਰੀ ਤੇ ਤਾਂ ਜਾਂਦਾ ਨਹੀਂ ਜਰਾ।
ਚੱਲ ਬਾਹਰ ਚੱਲ, ਚੱਲ ਚੱਲ, ਕਿਹਦੀ ਕੁਛ ਹੈ? ਚੱਲ ਬਾਹਰ।
ਤਾਂ ਜਾਂਦੇ ਨਹੀਂ ਲੈ ਬੰਦਾ ਵੀ ਪਤਾ ਉਹ ਡਾਂਗ ਲੈ ਕੇ ਦੇ ਮਾਂ ਇਹਦੇ ਰੱਖ ਕੇ ਜਿਹੜੀ ਤੀ
ਮੇਰੇ ਸਾਲੇ ਨੇ ਗੰਦ ਪਾ ਰੱਖਿਆ। ਦੇਖ ਲੈ ਇਹਨੂੰ ਝਾੜੂਆਂ ਨਾਲ।
ਹੱਥ ਨਹੀਂ ਲਾਦਾ ਕਦੀ।
ਆ ਦੇਖ ਲਓ ਜੀ, ਚਾਰ ਤਾਂ ਚਾਨੇ ਨਾਣੇ।
ਕੁਛ ਨਹੀਂ ਹੁੰਦਾ ਭਗਵਾਨ ਨੇ, ਮੇਰੀ ਗੱਲ ਸੁਣ ਤਾਂ। ਹੁਣ
ਨਾ ਜੀ ਨਾ ਜੀ, ਆਹ ਰਹੂਗਾ, ਮੈਂ ਘਰੇ ਨਹੀਂ ਰਹਿੰਦੀ।
ਹੁਣ ਕੱਟਦਾ ਹੈ ਉਹ, ਰੱਖਣਾ ਤਾਂ ਪਊਗਾ। ਹੁਣ ਕਿੱਥੇ ਜਾਊਗਾ ਉਹ?
ਨਾ ਜੀ ਨਾ।
ਮੇਰੀ ਮੇਰੀ ਗੱਲ ਮੰਨਦੀ ਨੀ ਤੂੰ ਮੇਰੀ ਗੱਲ?
ਮ- ਮੈਂ ਕੀ ਗੱਲ ਤੁਹਾਡੀ ਮੰਨਣ ਜੀ? ਅੱਗੇ ਕਿਹੜਾ ਮੇਰੀ ਮੰਨਦੇ ਹੋ ਤੁਸੀਂ? ਤੁਸੀਂ ਆਪਦੇ ਹੀ ਚਲਾਉਂਦੇ ਹੋ ਸਾਰੀਆਂ।
ਮੈਂ ਤੈਨੂੰ ਦੋ ਸੂਟ ਦਵਾ ਕੇ ਲਿਆਉਂਗਾ, ਰਾਣੀ ਹਾਰ ਕਰਾਉਂਗਾ।
ਨਾ ਜੀ, ਮੈਂ ਚੱਲ ਠੀਕ ਹੈ ਫਿਰ, ਤੁਸੀਂ ਸੂਟ ਕਹਿੰਦੇ ਹੋ ਤਾਂ ਮੈਂ ਮੰਨ ਜਾਂਦੀ, ਕੋਈ ਗੱਲ ਨਹੀਂ। ਤੁਸੀਂ ਜਿਵੇਂ ਕਹੋਗੇ ਉਵੇਂ ਮੈਂ ਕਰ ਲੂੰਗੀ।
ਚਾ ਓਏ, ਬੁਲਾ ਲੈ ਉਹਨੂੰ, ਬੁਲਾ ਲੈ ਮੇਰੇ ਸਾਲੇ ਨੂੰ ਬਾਹਰ ਖੜਾ।
ਹੋਰ ਕਰ ਲੂੰਗੀ।
ਚੱਲ ਗਾੜੇ ਹੁਣ ਦੱਸ ਕਿੱਧਰ ਜਾਵਾਂਗੇ? ਆਪਣੇ ਕੋਲ ਤਾਂ ਦਰ ਕੱਟਣੀ ਗੁਰਦੁਆਰੇ ਦਾ ਜੀ, ਰਾਤ ਕੱਟ ਲਈਏ, ਨੇਰਾ ਹੋਈ ਜਾਂਦਾ ਤਾਂ ਕੀ ਕਰਾਂਗੇ? ਹਾਂ, ਇਹ ਚੱਲਦੇ ਬੜੇ ਯਾਰ ਮੀ ਲਿਕੜੇ ਹੋਏ, ਸਾਰਾ ਘਰ ਜੋੜ ਕੇ ਦਿੱਤਾ ਮੇਰੇ ਚੱਲਦੇ ਨੇ, ਫੇਰ ਮੇਰੇ ਨਾਲ ਮਾੜੀ ਕਰੀ। ਕੱਲ ਯਾਦ ਰੱਖਣਗੇ ਮੇਰੇ ਚੱਲਦੇ। ਹਾਂ, ਅੱਜ ਕੀ ਕਰਾਂਗੇ? ਜਾਣਾ ਪਊਗਾ ਆਪਾਂ ਨੂੰ। ਚਲੋ ਨਾ, ਕੁਛ ਨਹੀਂ ਹੁੰਦਾ, ਗੁਰਦੁਆਰੇ ਚ ਕੱਟਣੀ ਪਊਗੀ ਰਾਤ ਆਪਾਂ ਨੂੰ। ਮੇਰੇ ਨਾਲ ਤਾਂ ਇੰਨੀ ਮਾੜੀ ਨਹੀਂ ਹੋਈ ਸੀ ਪੁੱਤ ਕਦੇ। ਹਾਂ, ਅੱਜ ਕਰਕੇ ਬਾਈ ਗਏ।
ਉਹ ਉਹ ਚਾਚਾ,
ਕੀ ਹੋ ਗਿਆ ਹੁਣ? ਕੀ ਮਕਲਾਬਾ ਲੈਣਾ ਹੈ ਸਾਡੇ ਮਗਰ ਹੈ?
ਉਹ ਕਹਿੰਦੇ ਚੱਲ ਮੁੜਿਆ ਉਹ ਵਾਪਸ, ਮੁੜਿਆ ਉਹ ਕਹਿੰਦੇ।
ਹਾਂ, ਕੀ ਕਹਿੰਦੇ? ਮੁੜਿਓ, ਚੱਲ ਚੱਲ, ਕੁਛ ਨਹੀਂ ਹੁੰਦਾ, ਜਾਵਾਂਗੇ।
ਹਾਂ ਆ ਜਾ।
ਐਂ ਤਾਂ ਵਧੀਆ ਨੀ, ਮੈਂ ਵੱਡੇ ਦਾ ਬਹੁਤ ਕਰਦਾ ਰਿਹਾ। ਹੁਣ ਜਿਹੜਾ ਚੀਜ਼ ਮੰਗਦਾ ਤੇ ਉਹੀ ਲਿਆ ਕੇ ਦਿੰਦਾ ਤੈਨੂੰ ਮੈਂ ਪਹਿਲੇ ਬੋਲ ਚ। ਮੇਰਾ ਛਾਲਾ ਉਹ ਬਹੂ ਹਰਾਮਨ ਲੈ ਆਇਆ ਮੇਰਾ ਛਾਲਾ ਉਹ, ਮੈਂ ਦੇਖ ਲਿਆ ਤੇ ਉਹ ਮੂੰਹ ਹਰਾਮਨ ਆ ਉਹ।
ਉਹ ਮੇਰੇ ਉਹ ਚਾਚਾ ਚੁੱਪ ਕਰ, ਉਹਨੇ ਗੱਲ ਨਾ ਬਾਜੀ ਹੋਣੀ।
ਨਾ ਕੋਈ ਨਹੀਂ, ਹੁਣ ਤਾਂ ਕੁਛ ਨਹੀਂ ਕਹਿੰਦੇ।
ਦਿਓਰਾ ਦਿਓਰਾ, ਰੁਕ ਜਾ ਰੁਕ ਜਾ ਰੁਕ ਜਾ, ਮੈਂ ਪਾਣੀ ਵਾਰੂੰਗੀ।
ਕਿਉਂ, ਕੀ ਹੋ ਗਿਆ? ਅੱਛਾ ਹੈ, ਉਹ ਬੜਾ ਅੱਛਾ ਕਰਦੇ ਨੇ ਓਏ।
ਹੋਰ ਮੈਨੂੰ ਤਾਂ ਬੜਾ ਚਾਅ ਚੜਿਆ। ਚੱਲ ਮੈਂ ਤੈਨੂੰ ਪਤਾ ਉੱਤੋਂ ਤੋਂ ਲੜਦੀ ਹੁੰਦੀ ਤੇਰੇ ਨਾਲ।
ਹਾਂ, ਮੈਂ ਦੇਖ ਲਿਆ ਸੀ, ਮੈਂ ਮੂੰਹ ਦੇਖ ਲਿਆ ਸੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਂ, ਹੋਰ ਮੈਂ ਤੇਰੇ ਉੱਤੋਂ ਤੋਂ ਲੜਦੀ ਤੇਰੇ ਨਾਲ, ਤੈਨੂੰ ਮੈਂ ਪਿਆਰ ਬਹੁਤ ਕਰਦੀ ਦਿਓਰਾ।
ਅੱਛਾ ਅੱਛਾ, ਓਏ ਜਾਂਦੀ ਰਹਿ, ਜਾਂਦੀ ਰਹਿ।
ਹੋਰ ਕੀ ਲੈ ਕੇ
ਲੈ ਓਏ, ਮੇਰੇ ਸਾਲਾ
ਪੈਸੇ ਮੇਰੇ ਕੋਲ ਖੁੱਲੇ ਨਹੀਂ ਭਾਈ। ਆਏ ਓਏ, ਸਾਡਾ ਵਾਲਾ ਵੱਡਾ ਮੈਨੂੰ ਬਹੁਤ ਲੇਟ ਕਰਦਾ ਸੀ। ਵਾਹ ਓਏ ਤੇਰੇ ਤੇ ਜਾਂਦਾ ਰਹਿ।
ਸੋਹਣਾ ਲੱਗਦਾ ਓਏ।
ਹਾਏ, ਸੋਹਣਾ ਲੱਗਦਾ, ਜਾਂਦਾ ਰਹਿ।
ਆ ਮਨੂਸ
ਓਏ ਇਹ ਮੁੰਡਾ ਗਾਹੇ ਦਾ ਮਨ ਸਾਲਾ ਦਾ ਰੈਫਰੈਸ਼ ਕਰਿਆ ਹੋਇਆ ਤੈਨੇ।
ਆ ਕਰਤਾ ਉਹੀ ਕੰਮ।
ਲੈ ਪਾਣੀ ਤਾਂ ਬਾਹਰ ਦੇ ਤਤੀ। ਹਾਂ, ਪਾਣੀ ਬਾਹਰ ਜਾਂਦੀ ਰਹਿ। ਮੈਨੇ ਉੱਤੋਂ ਤੋਂ ਕਰ ਦਿੱਤੀ ਤੁਸੀਂ ਮੈਨੂੰ ਪਤਾ, ਮੈਨੂੰ ਮਹਾ ਦੋ ਦਸ ਮਿੰਟਾਂ ਦਾ ਹੋਊ ਗੁੱਸਾ। ਪਾਣੀ ਤਾਂ ਮੈਂ ਪੀਂਦਾ ਨਹੀਂ, ਪੀ ਕੇ ਆਇਆ ਸੀ ਕੋਲਡ ਡਰਿੰਕ, ਠੀਕ ਆ। ਹਾਂ, ਆਏ ਹਾਏ ਓਏ, ਹੁਣ ਹੋਇਆ ਦਿਮਾਗ ਜਿਹਾ ਠੰਡਾ। ਪਾਣੀ ਤਾਂ ਮੈਂ ਪੀਂਦਾ ਨਹੀਂ, ਆਪ ਹੀ ਪੀ ਲੈ ਤੂੰ, ਪਰ ਵੀ ਪੀ ਲੈ, ਕੋਈ ਚੱਕਰ ਨਹੀਂ। ਜਵਾਕ ਜੇ ਬਾਲਾ ਕੁੱਟ ਨੇ ਓਏ।
ਸਾਰੇ ਹਾਲ
ਓਏ ਆ ਜਾਓ, ਓਏ ਆ ਜਾਓ, ਪੌੜੀਆਂ ਤੋਂ ਦੇਖ ਕੇ ਚੜਿਓ ਮੇਰੇ ਚੜਿਓ, ਕਿਤੇ ਮੂੰਹ ਬਣਾ ਲਿਓ। ਅਜੇ ਬਾਲੇ ਖੁਸ਼, ਅੱਜ ਤਾਂ ਖੁਸ਼ੀਆਂ ਦਾ ਮਾਹੌਲ ਆ।
ਜੀ ਮੇਰੀ ਗੱਲ ਸੁਣਿਓ, ਮੈਂ ਕਹਿੰਦੀ
ਹੋ
ਕੀ ਹੋ ਗਿਆ?
ਢੋਲ ਢਾਲ ਮੰਗਣ ਦੀ, ਮੈਨੂੰ ਤਾਂ ਬਾਲਾ ਹੀ ਚਾਅ ਚੜ ਰਿਹਾ ਹੈਗਾ।
ਓਏ ਹੋਰ ਕਿਆ, ਢੋਲ ਮੰਗਾਓ ਜਰ, ਗੱਲ ਕਿਹੜੀ ਕਰੀ ਜਾਂਦੇ ਹੋ ਤੁਸੀਂ?
ਓਏ ਟੋਲ ਚੱਕ ਕੇ ਲਿਆ ਓਏ,
ਢੋਲ ਮੰਗਾਓ, ਮੈਂ ਤਾਂ ਖੁਸ਼ੀ ਵਾਲਾ ਦਿਨ ਆਇਆ।
ਆ ਦੇਖਿਓ ਜੀ, ਉਹ ਗੁਆਂਢੀ ਵੀ ਦੇਖਣ ਨੂੰ ਜਵਾਕ ਤਾਂ ਚੜੇ ਹੋਏ ਨੇ।
ਓਏ ਢੋਲ ਮੰਗਾਓ ਬਾਈ, ਮੈਂ ਤਾਂ ਅੰਦਰ ਨਹੀਂ ਜਾਂਦਾ, ਮੈਂ ਤਾਂ ਜਾਂਦਾ ਨਹੀਂ ਅੰਦਰ, ਮੈਂ ਤਾਂ ਬੈਠਾ, ਮੈਂ ਤਾਂ ਅੰਦਰ ਜਾਂਦਾ ਨਹੀਂ ਭਾਈ।
ਢੋਲ ਚੱਕ ਦਾ,
ਢੋਲ ਲੈ ਕੇ ਆਓ, ਮੈਂ ਤਾਂ ਢੋਲ ਨੱਚੂ, ਮੈਂ ਤਾਂ ਢੋਲ ਤਾਂ।
ਢੋਲ ਚੱਕ ਕੇ ਲਿਆ।
ਹਾਂ, ਮੰਗਾਓ ਬਈ ਢੋਲ ਵਾਲਾ। ਮੇਰੇ ਛਾਲੇ ਤੁਹਾਨੂੰ ਪਤਾ ਤਾਂ ਹੈ ਕਿ ਕਿੱਦਾਂ ਘੰਟਾ ਹੋਗਾ ਤੈਨੂੰ ਆਇਆ ਨੂੰ।
ਇਹ ਸਾਲਾ ਜਲੂਸ ਕੱਢੀ ਜਾਂਦਾ, ਕੌਣ ਹੋਇਆ ਤੇਰੇ ਆ ਕਰ ਅੰਦਰ ਤਾਂ ਲੈ ਜਾ, ਫੇਰ ਹੀ ਕਰ ਲਈ ਜਿਹੜਾ ਕੁਛ ਕਰੇਂਗੀ।
ਉਹ ਤੁਸੀਂ ਢੋਲ ਮੰਗਾਓ ਪਹਿਲਾਂ, ਨੱਚਣ ਨੂੰ ਬਹੁਤ ਜੀ ਕਰਦਾ ਓਏ। ਨਾ ਮੈਂ ਚਲੋ ਅੰਦਰ, ਅੰਦਰ ਚੱਲੋ, ਅੰਦਰ ਚੱਲੋ, ਅੰਦਰ ਚੱਲੋ ਕੁੱਤੇ।
ਅੰਦਰ ਲੈ ਅੰਦਰ ਲਵਾ। ਕਬੱਡੀ ਦੇਖੀ ਜਾਂਦੇ ਨੇ।
ਆ ਜਾਓ, ਆ ਜਾਓ, ਅੰਦਰ ਚੱਲੋ। ਢੋਲ ਤੇ ਨੱਚੂ ਮੈਂ ਮੈਂ ਤਰਾਂ ਦੀ ਚਾਚਾ ਰਹੀ। ਆ ਜਾਓ, ਆ ਜਾਓ।
ਜੀ ਸੁਣਦੇ ਹੋ?
ਹੂੰ, ਲੈ ਉਹ ਆ ਗਏ ਢੋਲ ਵਾਲੇ ਦਾ।
ਮੈਂ ਕਿਹਾ ਢੋਲ ਵਾਲਾ ਬੁਲਾ ਲੈਂਦੇ ਤੁਸੀਂ।
ਉਹ ਚਾਚਾ, ਮੈਂ ਵਜਾਊਂ ਢੋਲ।
ਇਹਨੂੰ ਹੁਣ ਫੜਾ ਦੂੰ ਮੈਂ ਡੱਗਾ,
ਓ ਮੈਂ ਵਜਾਊਂ। ਉਹ ਢੋਲ ਵਾਲਾ ਆ ਗਿਆ ਚਾਚੀ, ਮੈਂ ਵਜਾਊਂ ਢੋਲ।
ਹੁਣ ਫੜਾ ਦੂੰ ਤੈਨੂੰ ਡੱਗਾ ਮੈਂ, ਦੇਖ ਲੈ।
ਉਹ ਨਹੀਂ, ਮੈਂ ਵਜਾਇਆਗਾ ਨਹੀਂ, ਫਿਰ ਮੈਂ ਸੀਰ ਛੱਡੂ।
ਨਾ ਜੀ ਸਰਦਾਰ ਸਾਹਿਬ, ਮੇਰਾ ਢੋਲ ਪਾੜ ਦੇਗਾ ਜੇ।
ਚੱਲ ਫੜਾ ਦੇ। ਨਹੀਂ ਫੜਦਾ, ਤੁਸੀਂ ਫੜਾ ਦੋ।
ਨਹੀਂ ਨਹੀਂ ਜੀ, ਢੋਲ ਪਾੜ ਦੇਗਾ ਮੇਰਾ।
ਉਹ ਨਹੀਂ ਪਾੜਦਾ, ਉਹ ਮੈਂ ਵਜਾਇਆ।
ਲੈ ਮੰਨਦਾ ਇਧਰ ਫੁੱਫੜ।
ਨਹੀਂ ਜੀ ਨਹੀਂ, ਢੋਲ ਪਾੜ ਦੇਗਾ ਮੇਰਾ।
ਉਹ ਇੰਨੀਆਂ ਢੋਲਕੀਆਂ ਬਹੁਤ ਵਜਾ ਗਿਆ ਮੈਂ।
ਚੱਲ ਚੱਲ, ਬ- ਬਜਾ ਲੈਣ ਦੇ, ਬਜਾ
ਲਓ ਜੀ, ਜੇ ਢੋਲ ਪਾਟ ਗਿਆ, ਮੈਂ ਤੁਹਾਡੇ ਤੋਂ ਪੁਰਾਣਾ ਸਰਦਾਰ ਜੀ।
ਬਜਾ ਲੈ।
ਉਹ ਅਸੀਂ ਨਵਾਂ ਦੇ ਦਾਂਗੇ ਯਾਰ।
ਬੰਤ ਕੌਣ ਹੈ? ਬੰਤ ਔਰ ਬੰਤ ਨੂੰ ਬੁਲਾਓ।
ਉਹ ਤੂੰ ਢੋਲ ਫੜਾ ਦੇ, ਦੇ ਦਾਂਗੇ ਤੈਨੂੰ ਰੁਪਈਏ ਦੇ।
ਠੀਕ ਹੈ ਜੀ।
ਮੈਂ ਤਾਂ ਨੀਂਦ ਆਉਣ ਲੱਗੀ ਬੈਠੇ ਨੂੰ।
ਦੇਵਰ ਜੀ, ਦੇਵਰ ਜੀ, ਆ ਦੇਖੋ ਢੋਲ ਲਿਆ ਤਾ ਆਪਾਂ ਨੇ।
ਲੈ ਆਏ, ਜਿਉਂਦੇ ਰਹੋ ਓਏ, ਜਿਉਂਦੇ ਰਹੋ।
ਢੋਲ ਢੋਲ ਲਿਆ ਤਾ, ਆ ਜਾਓ ਫਿਰ,
ਸਾਡੀ ਹੋਲਾ ਨੱਚਾਂਗੇ।
ਆ ਜਾਓ ਫਿਰ, ਆ ਜਾਓ
ਚਲੋ ਨੱਚਾਂਗੇ ਇਕੱਠੇ, ਬੋਲੀ ਪਾਵਾਂਗੇ। ਪਾਉਂਦੀ ਆ ਬੋਲੀ ਬੋਲੀ ਕੋਈ?
ਜੀ। ਸੁਣਦੇ ਹੋ?
ਹੂੰ,
ਇਹ ਆਪਣੇ ਨਾਲ ਸਿਰੀ ਢੋਲ ਵਜਾ ਲੂਗਾ।
ਬਜਾ ਲੂ ਇਹ। ਚੱਲ ਓਏ,
ਮੈਂ ਤਾਂ ਚੱਬ ਕਰਦਾ
ਮੈਂ ਜਦ ਇਸ ਨੂੰ ਹੱਕਣੀਆਂ ਨਹੀਂ ਆਉਂਦੀ, ਢੋਲ ਕਿੱਥੋਂ ਵਜਾ ਲੂਗਾ ਇਹ?
ਆ, ਚੱਬ ਕੱਢਦਾ ਨਾ ਜੀ।
ਬਜਾ ਲੂਗਾ, ਬਜਾ ਲੂਗਾ। ਚੱਲ ਬਜਾ ਓਏ, ਬੋਲੀ ਪਾ ਦੇ ਤੂੰ।
ਬੋਲੀ ਪਾਓ ਬੋਲੀ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਨਾਨਕਾ ਨਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਲੈ ਆਈ। ਜਠਾਣੀ ਦੁੱਧ ਰੇੜੇ ਕੇ, ਦਰਾਣੀ ਦੁੱਧ ਰੇੜੇ ਕੇ, ਜਠਾਣੀ ਦੁੱਧ ਰੇੜੇ ਕੇ, ਦਰਾਣੀ ਦੁੱਧ ਰੇੜੇ ਕੇ, ਬਹਿ ਲੈਂਦੀ ਤਾਂ ਬੇੜੇ ਗਾਵੇ, ਸਿੰਘਾ ਲਿਆ ਬੱਕਰੀ ਦੁੱਧ ਰੇੜੇ ਕਾ, ਸਿੰਘਾ ਲਿਆ ਬੱਕਰੀ ਦੁੱਧ ਰੇੜੇ ਕਾ, ਸਿੰਘਾ ਲਿਆ ਬੱਕਰੀ ਦੁੱਧ ਰੇੜੇ ਕਾ। ਘਰੇ ਆਇਆ।
ਉਹ ਕਰਦੇ ਕਰਦੇ ਬੋਲੀ ਮੈਂ ਪਾਉਂਗਾ। ਉਹ ਬਾਰੀ ਬਰਸੀ ਕੱਟਣ ਗਿਆ ਤੀ, ਕੱਢ ਕੇ ਲਿਆਤੀਆਂ ਤਾਈਆਂ।
ਓਏ ਹੋਏ
ਬੰਤ ਉਹ ਬੰਤ ਕੇ ਪਿਆ, ਬੰਤ ਕੇ ਘਰੇ ਮੱਛੀਆਂ ਮੱਛਾਂ ਖੁਸ਼ੀਆਂ ਆਈਆਂ ਨੱਚ ਓਏ। ਕੈਸੇ ਹੋ ਜਾਓ ਓਏ। ਆ ਨੱਚ ਨੱਚ ਨੱਚ
ਓਏ ਹੋਏ।
ਓਏ ਡੰਡ ਓਏ ਓਏ, ਤੇਰੇ ਜੰਗਾ ਰਹਿ ਓਏ। ਮੇਰਾ ਰੀਜਾ ਪੂਰੀ ਕਰ।
ਬੋਲੀ ਹੋਰ ਸੁਣਾ।
ਹੋਰ ਕਿਹੜੀ ਪਾਵਾਂ ਮੈਂ? ਦਮ ਚੜ ਗਿਆ ਮੇਰਾ। ਉਹ ਬਾਰੀ ਬਾਰੀ ਕੱਟਣ ਗਿਆ ਤੀ, ਕਰਕੇ ਲਿਆਤੀਆਂ ਤਾਈਆਂ।
ਚੱਲ ਬਾਬੇ ਨੂੰ।
ਮੈਂ ਤਾਂ ਕੰਨ ਤੂੰ ਦੇ ਨੱਚ ਨਾਲ ਬਰ ਪਰਜਾਈਆਂ। ਸ਼ਗਨ ਪਾਉਣਗੇ ਆਪਾਂ ਸਾਰੇ ਕੱਟ ਕੇ ਇੱਥੇ ਦੀ ਪਾਤੋ ਤੁਹਾਡਾ ਬਾਈ ਜੀ ਬੇੜਾ ਤੁਹਾਡਾ। ਇਹ ਪੰਜਾਹ ਨੂੰ ਮੇਰੇ ਤਾਂ ਨੇ ਤਾਂ ਕਿਉਂ ਪਤਾ ਕੰਦੀ ਕੰਦੀ।
ਆਜੋ ਭਾਈ, ਤੇ ਹੋਰ ਕਿਤਨੇ ਪਾਉਣਾ ਤਾਂ ਲੱਤਾਂ ਨੂੰ ਜਾਂਦੇ ਨੇ ਭਾਈ ਹੋਰ ਤਾਂ ਦਮਦਾਰ ਹੈ। ਮੈਂ ਤਾਂ ਹੋ ਗਿਆ ਆਪਣਾ ਤਾਂ ਬਣ ਬੜਾ ਦਮ ਤੱਕ ਸਾਰਾ ਪਤਾ ਦਮ ਐਸਾ ਪਾਉਂਦਾ ਮੇਰਾ ਸਾਰਾ ਤੇਰਾ ਭਾਈ ਪਿਆ ਤੇਰਾ ਪਤਾ ਹੈ। ਆਈ ਦਮਦਾਰ ਲੈ ਆ ਭਾਈ, ਜਾਂਦਾ ਰਹਿ ਬਟਾ ਤੇ ਇੰਨੀਆਂ ਰੱਖ ਮਾਰ ਹਾਈਆਂ ਵਾ, ਮੇਰਾ ਦਿਲ ਖੁਸ਼ ਕਰਦਾ। ਉਹ ਤੇਰੇ ਰੱਖ ਦੇ ਦੀ ਤੇਰੀ ਦੀ ਜਗ੍ਹਾ ਕਰਦੀ ਮੇਰਾ ਸਾਲਿਆ। ਲੈ ਆ ਭਾਈ, ਇੱਧਰ ਕਿੱਧਰ ਚੱਲ, ਇੱਥੇ ਹੀ ਬਹਿ ਜਾਣਾ, ਇੱਥੇ ਹੀ ਬਹਿ ਜਾਣਾ।
ਉੱਥੇ
ਜਿਉਂਦੇ ਰਹੋ ਭਾਈ, ਜਿਉਂਦੇ ਰਹੋ ਭਾਈ।
ਐ ਕਰ ਓਏ, ਕਾਫੀ ਮਹਿੰਗਾ ਓਏ।
ਕਰ ਲਾ ਚਾਹ, ਨਾਲੇ ਪਾਰਟੀ ਕਰਾਂਗੇ ਇੱਥੇ ਨੇ।
ਪਾਰਟੀ ਤਾਂ ਉੱਥੇ ਕਰਾਂਗੇ, ਚਾਹ ਬਣਾ ਲੈ ਫਿਰ।
ਹਾਂ,
ਜੀ ਬਣਾ ਰਹੀ ਹੈ ਚਾਹ ਹੁਣੇ।
ਉਹ ਨਾਲੇ ਗੋਡੇ ਬਿਠਾਈ ਕਰਾਂਗੇ ਭਾਈ।
ਗੋਰਾ ਕਿੱਧਰ ਗਿਆ? ਗੋਰੇ ਓਏ,
ਹਾਂ, ਮੈਂ ਤਾਂ ਆ ਜਾ ਗੋਰੇ ਪੁੱਤ ਓਏ, ਆ ਗੋਡੇ ਬਿਠਾਈ ਕਰ ਤੇਰੀ ਭਾਬੀ ਦੇ
ਆ ਗਿਆ ਜੀ, ਆ ਗਿਆ ਜੀ।
ਉਰੇ ਨਹੀਂ ਬੈਠਣਾ, ਉੱਲੂ ਗੋਡਿਆਂ 'ਚ ਬੈਠਣਾ ਹੈ।
ਗੋਡੇ ਤੇ ਬੈਠਾ। ਇਹਦੇ ਕਿਹੜਾ ਭਾਰ ਹੁੰਦਾ ਜਰਾ?
ਨਹੀਂ ਲਊ, ਸੰਗਦਾ ਹੈ, ਸੰਗਦਾ ਹੈ, ਨਵੀਂ ਭਰਜਾਈ ਕੋ ਸੰਗਦਾ ਹੈ।
ਅਸੀਂ ਤਾਂ ਤੇਰਾ ਰੀਤੀ ਰਿਵਾਜ ਕਰ। ਅੱਛਾ, ਚੰਗੇ ਨਹੀਂ ਕਰਦੇ ਪੁੱਤ, ਆਪਣੇ ਹੁੰਦੇ ਆਪ ਭਰਜਾਈ ਆ ਤੇਰੀ ਇਹ ਭਾਬੀ।
ਤੁਹਾਡਾ ਨਹੀਂ, ਚਾਹ ਬਣਾ ਲੈ ਫਿਰ।
ਜੀ ਬਣਾ ਰਹੀ।
ਹਾਂ, ਕਰ ਲਓ ਭਾਈ, ਚਾਹ ਚੂਹ ਕਰ ਲਓ। ਹੋਰ ਵਧੀਆ, ਠੀਕ ਆ?
ਓਕੇ।
ਮੈਂ ਤਾਂ ਬਹੁਤ ਸੋਹਣਾ ਹੋਇਆ ਤੁਹਾਡੇ ਇੰਨੇ ਰੱਖ ਦਾ।
ਤੂੰ ਕਹਿ ਕੁੰਡ ਕੰਡ ਕੱਢੇ ਯਾਰ, ਥੋੜੀ ਹੁੰਦਾ ਯਾਰ।
ਭਾਈ ਦਿਖਾ ਦੇ ਮੱਥਾ ਤੇ ਦਿਖਾ ਦੇ ਮੈਨੂੰ।
ਮੇਰੇ ਸਾਹ ਕੁੰਡ ਕੱਢ ਲੁੱਕੇ।
ਹਾਏ, ਦੁੱਧ ਤਾਂ ਖਰਾਬ ਹੋ ਰਿਹਾ ਹੈਗਾ। ਸੁਣਦੇ ਹੋ?
ਹੂੰ, ਐ ਕਿਵੇਂ ਹੋ ਗਿਆ?
ਦੁੱਧ ਤਾਂ ਖਰਾਬ ਹੋ ਰਿਹਾ ਹੈ। ਬਸ ਪਤਾ ਨਹੀਂ ਅੱਜ ਸ਼ਾਇਦ ਗਰਮ ਨਹੀਂ ਕਰਿਆ ਸਵੇਰੇ।
ਚੱਲ ਕੋਈ ਨਾ ਫਿਰ ਹੱਥ
ਤੇ ਆ ਇਹਨਾਂ ਨਾਲ ਤੀਜਾ ਬੰਦਾ ਕੌਣ ਆ ਰਿਹਾ? ਮੁੰਡਾ ਕੌਣ ਹੈ?
ਕੌਣ ਓਏ ਇਹ?
ਇਹ ਤਾਂ ਮੁੰਡਾ ਭਾਈ ਇਹਦਾ।
ਬੂ ਮੈਂ ਮੱਚ ਗਈ, ਐਡਾ ਵੱਡਾ ਮੁੰਡਾ।
ਓਏ, ਇਹ ਤਾਂ ਜਦੀ ਡੱਬੇ ਸਟੋਰੀ ਤੀ ਯਾਰ, ਮੁੰਡਾ ਤਾਂ ਇਹ ਕੀ ਪਤਾ ਕਿੰਨੇ ਕੁ ਦਾ ਹੋਊ।
ਬੂ ਮੈਂ ਤਾਂ ਲੁੱਟੀ ਗਈ, ਐਡਾ ਵੱਡਾ ਮੁੰਡਾ ਨਾਲ ਲੈ ਕੇ ਆਈ ਹੈ।
ਕਿਉਂ? ਓਏ ਕੁਛ ਨਹੀਂ ਹੁੰਦਾ, ਇਹ ਤਾਂ ਪਾਲਤੂ ਦੋ ਦਿਨਾਂ ਚ ਵਿਆਹ ਕੇ ਤੋਰ ਦਾਂਗੇ।
ਹੋਰ ਕੀ, ਇਹਨੂੰ ਹਾਥੀ ਦਾ ਬਣਿਆ ਪਿਆ ਇਹ।
ਕੁਛ ਨਹੀਂ ਹੁੰਦਾ ਯਾਰ।